ਮਾਰ ਖਾਣੀ ਸਾਰਿਆਂ ਨੇ।
ਜਦੋਂ ਇਕੱਠਾ ਆਲੂ ਇੱਕੋ ਦਮ ਆ ਗਿਆ ਬਾਈ।
ਬਾਈ ਜੀ, ਇਹਨਾਂ ਨੇ ਵਿਕਣਾ ਹੀ ਨਹੀਂ, ਆਲੂ ਨਹੀਂ ਵਿਕਣਾ ਇਹਨਾਂ ਕੋਲੋਂ।
ਹੂੰ ਇਹਨਾਂ ਨੂੰ।
ਵਪਾਰੀ ਤਾਂ ਫਿਰ ਵੀ ਕੱਢ ਜਾਂਦਾ, ਵਪਾਰੀ ਨਾਲ ਦੀ ਨਾਲ ਵੇਚ ਦਿੰਦਾ ਵਾ, ਜਿਹੜਾ ਸਿਆਣਾ ਵਪਾਰੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਤੇ ਆਪਾਂ ਕੋਟ ਆ ਫਰੀਦਕੋਟ ਦੀ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ। ਕੋਟਕਪੂਰਾ ਮੂੰਹ ਤੇ ਚੜਿਆ, ਪਹਿਲਾਂ ਕੋਟਕਪੂਰੇ ਨੇ। ਅੱਜ ਬਾਈ ਜੀ ਦਿਨ ਵੀਰਵਾਰ ਆ ਗਿਆ, ਫਰੀਦਕੋਟ ਆ ਗਿਆ ਤੇ ਮੌਸਮ ਜਿਹਾ ਗਗਨ ਵਿਖਾਈ ਮੜਾ ਜਾ, ਮੌਸਮ ਜਿਹਾ ਮੜਾ ਵਿਖਾਈ। ਆ ਨਜ਼ਾਰੇਦਾਰ, ਮੈਨੂੰ ਲੱਗਦਾ ਵੀ ਅੱਜ ਮੀਂਹ ਆਊਗਾ। ਕਣੀਆਂ ਜੀਆਂ ਪੈ ਕੇ ਫੇਰ ਵਾਲੇ ਹਟ ਜੇ ਗਈਆਂ, ਜਿਵੇਂ ਜਵਾਕ ਮੂਤ ਕੇ ਝੜ ਜਾਂਦਾ। ਦੇਖਦੇ ਆ ਬਾਕੀ ਮੀਂਹ ਮੂੰਹ ਆਉਂਦਾ ਕਿ ਨਹੀਂ, ਬਾਕੀ ਦੇਖਦੇ ਆ। ਆਜੋ ਕਰਾਂ ਦੀ ਚੱਲ ਕੇ ਬਾਈ ਕੋਲੇ ਗੱਲਬਾਤ ਕਰਦੇ ਆ। ਬਾਈ ਦੇ ਨਾਲ ਆਪਾਂ ਗੱਲਬਾਤ ਡੇਲੀ ਕਰਨ ਆਏ ਨੇ। ਹੋਰ ਬਾਈ ਜੀ ਕੀ ਹਾਲ ਆ ਜੀ? ਅੱਜ ਪਵਾ ਦੋਗੇ ਭਰਾ ਮੀਂਹ ਫਿਰ?
ਅੱਜ ਲੱਗਦਾ ਮਹਾਰਾਜ ਦੀ ਮੌਜ ਆ, ਬਾਕੀ ਮੀਂਹ ਪਾਉਣਾ ਜਾਂ ਨਾ ਪਾਉਣਾ।
ਮਹਾਰਾਜ ਦੀ ਮੌਜ ਆ। ਤੇ ਬਾਈ ਜੀ ਸਬਜ਼ੀ ਮੰਦੀ ਹੈ ਕਿ ਤੇਜ਼ੀ ਹੈ ਜੀ?
ਨਹੀਂ, ਤਕਰੀਬਨ ਓਵਰਆਲ ਠੀਕ ਆ, ਬਸ ਉੱਥੇ ਕਿ ਜੇ ਟਿਕਿਆ ਪਿਛਲੇ ਦੋ ਹਫ਼ਤਿਆਂ ਦਾ ਰੇਟ। ਭਿੰਡੀ ਦਾ ਵੀ ਉਹੀ ਪੱਚੀ ਕੁ ਰੁਪਏ, ਤੀਹ ਰੁਪਏ ਟਿਕਿਆ, ਕੱਦੂ ਦਾ ਵੀ ਚਾਲੀ ਪੰਤਾਲੀ ਰੁਪਏ।
ਠੀਕ ਹੈ ਜੀ। ਤੇ ਗਾਹਕ ਜੀ? ਠੀਕ ਹੈ ਜੀ।
ਗਾਹਕ ਅੱਜ ਤਾਂ ਇੱਥੇ ਮਾਤਾ ਦਾ ਝੰਡਾ ਫਰੀਦਕੋਟ, ਤਾਂ ਕਰਕੇ ਥੋੜਾ ਜਿਹਾ ਘੱਟ ਆ, ਬਾਕੀ ਗਾਹਕ ਵੀ ਠੀਕ ਆ।
ਹਾਂਜੀ,
ਰੂਟੀਨ ਜੇ ਚ ਦੋ ਹਫ਼ਤੇ ਹੋ ਗਏ ਸਬਜ਼ੀ ਦਾ ਬੈਲੈਂਸ ਜਿਹਾ ਬਣਿਆ, ਬਸ ਉੱਥੇ ਕਿ ਜੇ ਚੱਲੇ ਜਾਂਦਾ।
ਬੈਲੈਂਸ ਜਿਹਾ ਬਣਿਆ। ਤੇ ਭਿੰਡੀ ਤੋਂ ਸ਼ੁਰੂ ਕਰੀਏ ਬਾਈ ਜੀ, ਗਿਣਾ ਦਿਓ ਸਾਰੀ।
ਹਾਂ, ਭਿੰਡੀ ਬਸ ਆਹੀ ਪੱਚੀ ਕੁ ਰੁਪਏ ਵਿਕੀ ਜਾਂਦੀ ਆ ਚੰਗੇ ਵਾਲੀ।
ਠੀਕ ਹੈ ਬਾਈ। ਤੇ ਅੱਗੇ ਬਤਾਊਂ ਆ ਗਈ,
ਇਹ ਚੂ ਚੂ ਵੀਰੇ ਵੀ ਬਸ ਵੀਹ ਕੁ ਰੁਪਏ, ਪੰਦਰਾਂ ਤੋਂ ਵੀਹ ਰੁਪਏ ਵਿਕਦਾ।
ਚੂ ਚੂ ਆ ਗਏ। ਠੀਕ ਹੈ। ਤੇ ਕੱਦੂ ਬਾਈ?
ਕੱਦੂ ਚੰਗਾ ਚਾਲੀ ਪੰਤਾਲੀ ਰੁਪਏ ਵਿਕਦਾ ਵੀਰੇ, ਉਹ ਮੋਟਾ ਉਹ ਦਸ ਰੁਪਏ ਵਿਕ ਜਾਂਦਾ।
ਉਹ ਦਸ ਕੁ ਰੁਪਈਏ ਵਿਕ ਜਾਂਦਾ ਬਾਈ। ਤੇ ਤੋਰੀ ਦੀ ਗੱਲ ਕਰੀਏ ਬਾਈ?
ਤੋਰੀ ਵੀਰੇ ਚਾਲੀ ਪੰਤਾਲੀ ਉੱਥੇ ਉੱਥੇ।
ਉੱਥੇ ਹੀ ਰੇਟ ਜੇ ਹਲੇ ਤਕਰੀਬਨ ਖੜੇ ਆ ਬਾਈ, ਮਾੜਾ ਮੋਟਾ ਜਿਹੜਾ ਫਰਕ ਰੇਟਾਂ ਦਾ ਪਿਆ।
ਤੇ ਅਰਬੀ ਪੈਂਤੀ ਰੁਪਏ ਤੇ ਖੜੀ ਆ, ਤੇ ਹਿਮਾਚਲ ਵਾਲੀ ਗੋਭੀ ਵੀ ਪੈਂਤੀ ਚਾਲੀ ਹੈ, ਮਿਰਚ ਵੀਹ ਰੁਪਏ ਹੈ,
ਅਰਬੀ ਹਾਂ ਪੈਂਤੀ ਤੇ ਆ ਗਈ ਸੀਗੀ, ਉਹ ਵੀ ਪੈਂਤੀ ਚਾਲੀ, ਮਿਰਚ ਵੀਹ ਰੁਪਈਏ। ਤੇ ਟਮਾਟਰ ਬਾਈ?
ਟਮਾਟਰ ਪੰਜਾਹ ਰੁਪਏ ਅੱਜ ਵੀਰੇ।
ਟਮਾਟਰ ਘਟ ਗਿਆ ਹਨਾ ਬਾਈ,
ਹਾਂ, ਟਮਾਟਰ ਘੱਟ ਗਿਆ। ਟਮਾਟਰ ਆਇਆ ਨਾ ਜਿਹੜੇ ਆਪਣੇ ਲੋਕਲ ਫਾਰਮ ਬਣੇ ਹੋਏ ਆ ਪੋਲੀ ਹਾਊਸ ਵਾਲੇ, ਉਹਨਾਂ ਦਾ ਟਮਾਟਰ ਚੱਲ ਪਿਆ ਹੁਣ।
ਉਹਨਾਂ ਦਾ ਚੱਲ ਪਿਆ। ਇੱਥੇ ਨੇੜੇ ਬਣਿਆ ਬਾਈ ਆਪਣੇ ਕੋਈ ਬੋਲੀ
ਹਾਂ, ਉਹਦੇ ਕਰ ਆਪਣੇ ਤਕਰੀਬਨ ਹੈਗੇ ਆ ਫਰੀਦਕੋਟ ਏਰੀਏ 'ਚ ਹੈਗੇ ਆ ਚਾਰ ਪੰਜ ਬਣੇ ਹੋਏ।
ਪੋਲੀ ਹਾਊਸ ਬਣੇ ਹੋਏ ਆ।
ਹਾਂ, ਪੋਲੀ ਹਾਊਸ ਬਣੇ ਹੋਏ।
ਲੈ ਬਈ ਇੱਥੇ ਟਮਾਟਰ ਤਿਆਰ ਹੋਣ ਲੱਗ ਗਿਆ ਫੇਰ, ਜਾਣੀ ਪੋਲੀ ਹਾਊਸ ਬਣੇ ਹੋਏ ਆ, ਉੱਥੇ ਤਿਆਰ ਹੁੰਦਾ। ਇਹ ਗਰਮੀ ਤੋਂ ਬਚਾਉਣ ਵਾਸਤੇ ਬਈ ਲਾਉਣਾ ਪੈਂਦਾ ਹਨਾ ਸਾਰਾ।
ਹਾਂ, ਉਹਦੇ ਵਿੱਚ ਆਇਆ ਨਾ ਫਿਰ ਉਹ ਪਾਈਪ ਸਿਸਟਮ ਹੁੰਦਾ, ਹਾਈਡ੍ਰੋਲਿਕ ਪਾਈਪ ਦਾ ਹੁੰਦਾ, ਪਾਣੀ ਚੱਲੀ ਜਾਂਦਾ ਉਹਦੇ ਵਿੱਚ ਫਿਰ ਗਰਮੀ ਤੋਂ ਬਾਅਦ।
ਠੀਕ ਆ। ਤੁਹਾਨੂੰ ਜਾਣਦਾ ਬਾਈ ਕੋਈ ਹੈਗਾ ਆਪਣੇ ਨਾਲ ਜਾਣ ਪਛਾਣ ਵਾਲਾ?
ਆਪਣੇ ਯਾਰ ਮੇਰੇ ਪਿੰਡ ਸੀਗਾ ਇੱਕ ਐਚ ਐਸ ਕਿੰਗਰਾ ਸਾਹਿਬ ਆ, ਉਹ ਆਪਣੇ ਫੋਰੈਸਟ ਡਿਪਾਰਟਮੈਂਟ ਚੋਂ ਰਿਟਾਇਰ ਹੋਏ ਹੋਏ ਆ।
ਠੀਕ ਆ, ਠੀਕ ਆ।
ਪਹਿਲਾਂ ਤਾਂ ਮੇਰੇ ਪਿੰਡ ਸੀ, ਉਹ ਛੋਟਾ ਸੀ ਪ੍ਰੋਜੈਕਟ, ਹੁਣ ਉਹਨਾਂ ਨੇ ਇੱਧਰ ਲਾਇਆ ਆਪਣੇ ਸਾਦਕ ਵਾਲੀ ਸਾਈਡ ਤੇ।
ਮਿਲਾਓ ਬਾਈ ਨਾਲ ਯਾਰ, ਆਪਾਂ ਕਦੀ ਇੰਟਰਵਿਊ ਇੱਕ ਅੱਧੀ ਹਨਾ ਬਾਈ ਨਾਲ।
ਹਾਂ, ਤੁਸੀਂ ਸਰਚ ਲਾ ਲਿਓ ਜੇ ਉਹਨਾਂ ਦੀ, ਐਚ ਐਸ ਕਿੰਗਰਾ ਸਾਹਿਬ ਭਰ ਲਿਓ ਜੇ, ਪੋਲੀ ਹਾਊਸ ਤੇ ਨਿਕਲਿਆ ਹੁੰਦਾ।
ਠੀਕ ਆ, ਆ ਜਾਣਗੇ ਨਾ ਬਾਈ ਨਾਲ ਗੱਲਬਾਤ ਜੇ ਹੋ ਸਕੀ ਤਾਂ ਜ਼ਰੂਰ ਕਰਾਂਗੇ ਦੋਸਤੋ।
ਹਾਂ, ਤੇ ਉਹਨਾਂ ਦਾ ਪ੍ਰੋਜੈਕਟ ਹੈਗਾ ਵਧੀਆ।
ਤੇ ਬਾਕੀ ਸਬਜ਼ੀ ਦੇ ਰੇਟ ਜਿਹੜੇ ਉੱਥੇ ਹੀ ਖੜੇ ਆ, ਤੇ ਮੀਂਹ ਦੇ ਚਾਂਸ ਅੱਜ ਲੱਗੀ ਜਾਂਦੇ, ਪਤਾ ਨਹੀਂ ਬਾਈ ਜਾਂਦਾ ਆਊਗਾ ਕਿ ਨਹੀਂ ਹੁਣ, ਇਹ ਰੱਬ ਨੂੰ ਪਤਾ ਹਨਾ।
ਹਾਂ, ਇਹ ਰੱਬ ਦੀ ਮੌਜ ਆ ਇਹਦੇ ਬਾਰੇ।
ਹੋਰ ਭਰਾ ਕਾਇਮ ਆ ਸਿੱਧਾ ਹੀ ਵਧੀਆ, ਹੋਰ ਠੀਕ ਆ।
ਵਧੀਆ ਵਧੀਆ।
ਤੇ ਆਜੋ ਬਾਈ ਅੱਗੇ ਚੱਲਦੇ ਆ, ਆਜੋ ਹੋਰ ਰੇਟ ਰੂਟ ਗਣਾਉਂਦੇ ਤੁਹਾਨੂੰ। ਬਾਕੀ ਤਕਰੀਬਨ ਇਹੀ ਰੇਟ ਆ ਜਿਹੜੇ ਚੱਲੀ ਜਾਂਦੇ ਆ ਬਾਈ। ਤੇ ਆਜੋ ਬਾਈ ਦੇ ਨਾਲ ਕਰਦੇ ਆ ਗੱਲਬਾਤ ਵੀ ਅੱਜ ਮੀਂਹ ਚਾਂਸ ਜਿਹੜਾ ਬਣਿਆ। ਇਧਰ ਅੰਬ ਪਏ ਆ ਬਾਈ, ਤੇ ਪੂਤਨਾ ਆ ਗਿਆ ਅੱਲਾ ਆਂਗਾ ਭਰਾ। ਤੇ ਆਹ ਕਿਹੜੀ ਅਰਬੀ ਪਈ ਆ ਓਏ?
ਇੱਧਰ ਉਹੀ ਨਗੀਨਾ ਰਾਈ ਵਾਲੇ ਪੈਂਦਾ।
ਪੈਂਦਾ ਉਹ ਬੰਦੇ ਲੈਣ ਵਾਲੇ ਵੱਖਰੇ ਇਹ, ਉਹਦਾ ਖਾਤਾ ਕੀ ਪੈਂਦਾ ਦਾਦਾ।
ਹਾਂ, ਆਹ ਕੁਆਲਿਟੀ ਬਾਈ ਜੀ ਵਿਖਾਇਓ ਜੇ। ਆ ਬਾਈ ਕਿਹੜੀ ਵੱਜਦੀ ਆ ਇਹ?
ਇਹ ਕਚਾਲੂ ਬਾਈ, ਕਚਾਲੂ ਕਚਾਲੂ
ਹੈਂ, ਇਹ ਤਾਂ ਮੈਂ ਤੁਹਾਡੇ ਕੋਲੇ ਵੇਖਿਆ ਬਾਈ ਯਾਰ।
ਨਹੀਂ, ਇਹ ਅਰਬੀ ਦਾ ਪਿਓ ਹੈ ਜੀ।
ਅਰਬੀ ਦਾ ਪਿਓ ਆ ਗਿਆ, ਇਹਦੀ ਮਾਂ ਕਿਹੜੀ ਆ?
ਹਾਂ ਹੈ ਜਾਂ ਕਹਿ ਲੋ ਜਾਂ ਅਰਬੀ ਦਾ ਘਰ ਵਾਲਾ ਕਹਿ ਲੋ ਭਾਵੇਂ।
ਠੀਕ ਆ, ਇਹ ਬਾਈ ਕਚਾਲੂ ਅੱਜ ਦਾ ਕਿਹੜਾ, ਤੇ ਇਹਦਾ ਕੀ ਰੇਟ ਕੀ ਰਹਿੰਦਾ ਬਾਈ?
ਹੈ ਬਾਰਾਂ ਰੁਪਏ ਕਿਲੋ।
ਬਾਰਾਂ।
ਹਾਂ,
ਇੰਨਾ ਰੇਟ ਘੱਟ ਆ ਇਹਦਾ, ਬਾਰਾਂ ਰੁਪਈਏ ਕਿਲੋ ਬਾਈ ਜਿਹੜੀ ਇਹ ਵਿਕੀ ਜਾਂਦੀ ਆ। ਤੇ ਅੱਲਾ ਬਾਈ ਕਿੱਥੇ ਜਾ ਵੜੀਆਂ?
ਅਰਬੀ ਪੈਂਤੀ, ਅੱਲਾ ਅੱਲਾ ਵੀਹ ਰੁਪਏ ਕਿਲੋ,
ਜਿਹੜੀ ਦੂਜੀ ਅਰਬੀ ਆ ਸਹੀ, ਜਿਹੜੀ ਸਿੰਪਲ ਅਰਬੀ ਇਹ ਹੈਗੀ ਪੈਂਤੀ ਰੁਪਈਏ ਕਿਲੋ, ਤੇ ਅੱਲਾ ਬਾਈ ਜੀ ਵੀਹ ਰੁਪਈਏ ਕਿਲੋ ਵਿਕੀ ਜਾਂਦੇ ਆ।
ਅੱਲਾ ਵੀਹ ਰੁਪਏ। ਘਟਾ ਦੇ ਉੱਥੇ, ਘਟਾ ਦੇ।
ਤੇ ਆਹ ਬਾਈ ਅੰਬ ਕਿਹੜਾ ਆ ਗਿਆ?
ਰਾਮ ਕੇਲਾ ਇਹ ਪੈਂਤੀ ਚਾਲੀ, ਪੈਂਤੀ ਚਾਲੀ,
ਰਾਮ ਕੇਲਾ ਅੰਬ ਆ ਗਿਆ ਬਾਈ। ਹਾਂ ਬਾਈ, ਪੈਂਤੀ ਚਾਲੀ ਰੁਪਈਏ ਜਿਹੜਾ ਰਾਮ ਕੇਲਾ ਆਮ ਵਿਕੀ ਜਾਂਦਾ ਫਿਲਹਾਲ ਆਈ ਸੀ ਰੇਟ ਕਾ।
ਪੈਂਤੀ ਚਾਲੀ।
ਭਿੰਡੀ ਕੀ ਰੇਟ ਪੈਗੀ ਬਾਈ?
ਪਿੰਡੀ ਵੀਹ ਬਾਈ ਰੁਪਏ
ਭਿੰਡੀ ਬਾਈ ਵੀਹ ਬਾਈ ਰੁਪਈਏ। ਅੱਜ ਬਾਈ ਕਦੇ ਧੋਖਾ, ਅੱਜ ਨਾ ਕਦੇ ਧੱਕਾ ਕਰਨੀ ਰੱਬ ਆਪਣੇ।
ਕਰੂ ਅੱਜ।
ਮੈਨੂੰ ਲੱਗਦਾ ਵੀ ਜਿਵੇਂ ਮੀਂਹ ਘੱਟੂ, ਪੱਕੀ ਗੱਲ ਦੇਖਦੇ ਆ ਕਦੇ ਅੱਜ ਵੀ ਝੇੜ ਜੀ ਕਰ ਜੇ ਕਦੇ ਉਦੋਂ।
ਆਊਗਾ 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 ਆਊਗਾ। ਨਹੀਂ ਅੱਜ ਨਹੀਂ, ਅੱਜ ਜੇ ਅੱਜ ਝੇੜ ਹੋ ਗਈ, ਲੋਕੀ ਆਖਿਆ ਬੇ ਉਹ ਸੜਕ ਥੱਲੇ ਲੜਨ ਲੱਗ ਗਿਆ ਅੱਜ।
ਸਹੀ ਆ, ਅੱਜ ਨਹੀਂ ਕਹਿੰਦੇ ਝੇੜ ਹੋਣੀ। ਹੋਰ ਭਰਾ ਠੀਕ ਆ ਬਾਈ? ਕਹਿ ਵਾਸਤੇ ਤਾਂ ਲੈ ਬਾਈ ਆ ਜਾਓ, ਸਾਰੇ ਰੇਟ ਕਰਾਤੇ ਆ। ਤੇ ਆ ਜਾ ਬਾਈ।
ਕਹਿੰਦੇ ਅੱਜ ਨਾ ਝੇੜ ਕਰ ਜੇ, ਮੈਂ ਲੋਕੀ ਆਖਿਆ ਬੇ
ਭਿੰਡੀ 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 ਪਾਛਰੀ ਬਾਈ। ਹੋਰ ਭਰਾ ਕੀ ਹਾਲ? ਠੀਕ ਆ ਭਰਾ, ਕੀ ਰੇਟ? ਹੋਰ ਸੈਟਾ ਬਾਈ, ਕੀ ਹਾਲ ਆ ਭਰਾ? ਤੇ ਕੇਲੇ ਬਾਈ ਕੀ ਰੇਟ?
ਕੇਲੇ ਬਈ ਉਹ ਮਗਰ ਲਿਆ ਬੰਦਿਆਂ।
ਅੱਛਾ, ਇੱਧਰ ਮਗਰਲੇ ਬੰਦੇ ਦੇ ਕੇਲਿਆਂ ਦੀ ਕੁਆਲਿਟੀ ਵਿਖਾ ਦੀ ਬਾਈ। ਕੀ ਵਾਲਾ ਭਰਾ? ਹੋਰ ਬਾਈ ਬਾਈ ਕੇਲੇ ਸਿਰੇ ਦਾ ਕੇਲਾ ਕਿੰਨਾ ਵਿਕੀ ਜਾਂਦਾ?
ਬੱਤੀ ਰੁਪਏ।
ਬੱਤੀ ਰੁਪਈਏ ਕਿਲੋ ਜਿਹੜਾ ਬਾਈ ਕੇਲਾ ਇੱਥੇ ਫਿਲਹਾਲ ਆ। ਰੇਟ ਜਿਹੜਾ ਪੱਚੀ ਸੀ ਪਹਿਲਾਂ, ਸਤਾਈ, ਅਠਾਈ, ਬੱਤੀ, ਬੱਤੀ ਦੇ ਰੇਟ ਜਿਹੜਾ ਹੁਣ ਇਸ ਟਾਈਮ ਖੜਾ। ਇਹ ਕੁਆਲਿਟੀ ਸ਼ਾਨਦਾਰ ਆ ਬਾਈ। ਬਾਈ ਅੱਜ ਦਾ ਨਹੀਂ ਰੱਬ ਝੇੜ ਕਰਦਾ, ਆਜੂਗਾ? ਹਾਂ, ਅੱਜ ਕਹਿੰਦੇ ਹੋਣਾ ਚਾਹੀਦਾ ਵੇਰੇ ਬਾਕੀ ਹੁਣ।
ਹੋਣਾ ਚਾਹੀਦਾ।
ਤੇ ਇਹਦੇ ਬਾਈ ਕੋਲੇ ਕੇਲੇ ਵੈਰਾਈਟੀ ਪਈ ਸੀ ਕੱਲੀ। ਹੋਰ ਭਰਾ ਕੀ ਵਾਲਾ ਬਾਈ?
ਠੀਕ ਹੈ, ਹੋਰ ਸੁਣਾ ਕਿਵੇਂ ਆ?
ਠੀਕ ਆ, ਕਾਇਮ ਆ ਸਿੱਧਾ?
ਹਾਂ ਹਾਂ ਬਹੁਤ, ਤੂੰ ਸੁਣਾ ਕਿਵੇਂ ਆ?
ਅੱਜ ਲਿਆਉਂਗੇ ਮੀਂਹ?
ਮੀਂਹ ਆਉਂਦੀ ਮੀਂਹ ਤਾਂ ਪੂਰੀ ਅੱਜ ਯਾਰ ਹੈ ਵੀ।
ਤੀਜੀ ਇੰਟਰਵਿਊ ਆ ਗਈ, ਮੈਨੂੰ ਮੀਂਹ ਪੁੱਛਦਾ ਨਾ ਤੇ ਮੀਂਹ ਪਿਆ ਨਹੀਂ ਹਲੇ। ਹੈਂ, ਮਾੜੀ ਗੱਲ ਆ ਯਾਰ, ਹਨਾ?
ਸਹੀ ਗੱਲ ਯਾਰ, ਬਹੁਤ ਮਾੜੀ ਗੱਲ, ਮੈਂ ਤਾਂ ਆਪ ਕਹਿਣਾ ਪਿਆ ਯਾਰ ਮੀਂਹ ਚਾਹੀਦਾ ਪੈਣਾ ਯਾਰ।
ਸਹੀ ਗੱਲ, ਅੱਜ ਵੀ ਝੇੜ ਜੀ ਨਾ ਕਰ ਜੀ,
ਨਹੀਂ ਨਹੀਂ, ਅੱਜ ਰੱਬ ਦੀ ਕਿਰਪਾ ਹੋ ਜੂ ਅੱਜ ਯਾਰ। ਗੱਲ ਹੋਰ ਸੁਣਾ ਕਿਵੇਂ, ਠੀਕ ਹੈ?
ਅੱਜ ਪੂਰਾ ਹਨੇਰਾ ਜਿਹਾ ਹੋਇਆ ਪਿਆ। ਹਾਂ ਬਾਈ, ਵਧੀਆ ਵਧੀਆ ਵਧੀਆ, ਠੀਕ ਆ ਭਰਾ, ਬਸ ਮਿਹਰਬਾਨੀ।
ਹੋਰ ਸੇਵਾ ਕੋਈ?
ਹੋਰ ਸੁਣਾਓ?
ਬਹੁਤ ਵਧੀਆ।
ਤੇ ਆਜੋ ਬਾਈ ਅੱਗੇ ਹੋਰ ਰੇਟ ਵੇਖਦੇ ਆ। ਚਿੱਬੜਾਂ ਦੀ ਕੁਆਲਿਟੀ ਵਿਖਾਈ। ਕੀ ਹਾਲ ਹੈ ਬਾਈ ਜੀ? ਚਿੱਬੜ ਆਪਣੇ ਬਾਈ ਕੀ ਰੇਟ ਆ ਬਾਈ?
ਹਾਂਜੀ, ਪੈਂਤੀ ਰੁਪਏ।
ਪੈਂਤੀ ਰੁਪਈਏ ਕਿਲੋ। ਜਿਹੜੇ ਚਿੱਬੜ ਦੀ ਸ਼ਾਨਦਾਰ ਕੁਆਲਿਟੀ ਆ ਬਾਈ, ਇਹ ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ। ਹਾਂ, ਆਏ ਸਾਲ ਲਾਉਂਦੇ ਬਾਈ ਚਿੱਬੜ?
ਹਾਂਜੀ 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 ਸਰ, ਹਰ
ਆਏ ਸਾਲ ਲਾਉਂਦੇ ਆ। ਖੇਤੀ ਹੋਰ ਕਾਹਦੀ ਕਾਹਦੀ ਕਰਦੇ ਆਪਾਂ ਖੇਤੀ?
ਵਿੱਚ ਗਵਾਰਾ ਵਿੱਚ।
ਵਿੱਚ ਗਵਾਰਾ ਚੰਗੀ ਭਲਾ ਵਧੀਆ ਮੁਨਾਫਾ ਹੋ ਜਾਂਦਾ।
ਹਾਂਜੀ ਹਾਂਜੀ, ਵਧੀਆ ਜੀ।
ਚਲੋ ਪੈਂਤੀ ਕੁ ਰੁਪਈਏ ਨੇੜੇ ਤੇੜੇ ਬਾਈ। ਜਿਹੜੇ ਚਿੱਬੜ ਗਵਾਰਾ ਕਿੰਨਾ ਕਿੰਨਾ ਇਹ ਵਾਲਾ?
ਗਵਾਰਾ ਪਝੱਤਰ ਰੁਪਏ, ਪਝੱਤਰ ਰੁਪਏ। ਹਾਂਜੀ।
ਪਝੱਤਰ ਰੁਪਈਏ ਗਵਾਰਾ ਬਾਈ ਜਿਹੜਾ ਵਿਕੀ ਜਾਂਦਾ ਹੈ। ਕੀ ਵਾਲਾ ਭਰਾ? ਹੋ ਠੀਕ ਆ ਬਾਈ। ਤੇ ਟਮਾਟਰ ਬੜੇ ਲਾਲ ਲਾਲ ਰੱਖੇ ਹੀ ਆ, ਇਹਦਾ ਇਹ ਵੀ ਰੇਟ ਘਟ ਗਿਆ ਬਾਈ, ਸੱਤਰ ਸੁੱਤਰ ਚੱਲੀ ਜਾਂਦਾ, ਪਚਵੰਜਾ ਦੇ ਰੇਟ ਆ ਗਿਆ ਜਿਹੜਾ।
ਟਮਾਟਰ ਪਚਵੰਜਾ ਰੁਪਏ ਜੀ, ਸੱਤਰਾਂ ਤੋਂ ਪਚਵੰਜਾ ਤੇ ਆ ਗਿਆ ਜੀ।
ਤੇ ਗੋਭੀ ਦੱਸ ਦਿਓ ਬਾਈ ਹੁਣ।
ਗੋਭੀ ਆ ਤਾਂ ਵਿਕੀ ਜਾਂਦੀ ਹੈ ਵੀਹ ਰੁਪਏ, ਉਹ ਪੈਂਤੀ ਚਾਲੀ ਪਰਲੀ, ਉਹ ਵੇਚ ਗਈ, ਪੈਂਤੀ ਚਾਲੀ ਵਾਲੀ ਵੇਚ ਗਈ ਆ।
ਠੀਕ ਆ, ਪੈਂਤੀ ਚਾਲੀ ਜਿਹੜੀ ਪੈਂਤੀ ਚਾਲੀ ਵਾਲੀ ਵੈਗੀ ਸਿਰੇ ਦੀ ਕੁਆਲਿਟੀ ਪੈਂਤੀ ਚਾਲੀ ਚੱਲੀ ਜਾਂਦੀ ਆ ਬਾਈ। ਇਧਰ ਪਹਾੜੀ ਮਿਰਚ ਵਿਖਾ ਦੀ ਕਹਿਣਾ, ਉਹ ਕੀ ਰੇਟ ਆ ਬਾਈ?
ਉਹ ਵੇਚ, ਉਹ ਪੰਜਾਹ ਪਚਵੰਜਾ ਜੀ।
ਉਹ ਸ਼ਿਮਲਾ ਮਿਰਚ ਆ ਗਈ ਬਾਈ ਪੰਜਾਹ ਪਚਵੰਜਾ ਰੁਪਏ ਜਿਹੜੇ ਰੇਟ ਉੱਥੇ ਜੇ ਖੜੇ ਆ ਬਾਈ ਤਕਰੀਬਨ ਰੇਟ ਹਨਾ।
ਹੂੰ, ਇਹ ਪਝੱਤਰ ਰੁਪਏ ਵਿਕਿਆ ਜੀ।
ਆਹਾ, ਕਮਾਲ ਹੀ ਹੋ ਗਈ ਯਾਰ ਹਨਾ,
ਹਾਂ, ਪਝੱਤਰ ਵੇ ਗਿਆ ਸਾਰੇ।
ਇਹ ਕਮਾਲ ਨਹੀਂ ਹੋ ਗਈ ਯਾਰ, ਰੇਟ ਇੰਨਾ ਵੱਧ ਗਿਆ।
ਹਾਂ, ਕਮਾਲ ਆਈ ਕਮਾਲ।
ਦੇਸੀ ਫਿਰ ਤਾਂ ਕਿੰਨੀ ਮਹਿੰਗੀ ਹੋ
ਦੇਸੀ ਹੈ ਹੀ ਨਹੀਂ, ਸਬਜ਼ੀ ਹੈ ਨਹੀਂ ਲੋਕਲ, ਸਾਰੀ ਖਤਮ ਹੋ ਗਈ।
ਆਹੀ ਆ ਯਾਰ। ਲੋਕਲ ਸਬਜ਼ੀ ਜਿਹੜੀ ਖਤਮ ਹੋ ਗਈ, ਬਾਹਰੋਂ ਆਉਂਦੀ ਆ ਬਾਈ ਹੁਣ ਤਾਂ। ਸ਼ਿਮਲੇ ਸ਼ਿਮਲੇ ਵਾਲੀ ਜਿਵੇਂ ਗੋਭੀ ਆਈ ਜਾਂਦੀ ਆ, ਤੇ ਸ਼ਿਮਲਾ ਮਿਰਚ ਵੀ ਮੇਰੇ ਹਿਸਾਬ ਨਾਲ ਉਧਰੋਂ ਹੀ ਆਈ ਜਾਂਦੀ ਬਾਈ, ਸਾਰਾ ਉਧਰੋਂ ਮਾਲ ਆਈ ਜਾਂਦਾ ਬਾਈ।
ਅਹ ਕਿਰਾਇਆ ਦਸ ਰੁਪਏ ਕਿਰਾਇਆ ਹੀ ਵੜ ਜਾਂਦਾ। ਸ਼ਿਮਲਾ ਮਿਰਚ ਵੀ ਉਧਰ
ਐਸਾ ਕਰ
ਚਿੱਬੜ ਹੀ ਰਹਿ ਗਏ ਆਪਣੇ ਤਾਂ ਇੱਥੋਂ ਦੇ ਆ।
ਇੱਕ ਕੱਦੂ
ਕੱਦੂ ਕੱਦੂ ਵੀ ਖਤਮ ਹੈ।
ਕੱਦੂ ਯਾਰ ਹੈ ਇੱਧਰਲਾ ਨਾਲੇ ਤੇ ਰੇਟ ਇੱਧਰਲਾ ਵੀ ਖਤਮ ਹੋ ਗਿਆ।
ਨਹੀਂ, ਖਤਮ ਹੋ ਗਿਆ ਕੱਦੂ ਇੱਥੋਂ ਵਾਲਾ ਤੇ।
ਹੁਣ ਕਿਹੜਾ ਆਉਂਦਾ ਬਾਈ?
ਕੱਦੂ ਉਧਰ ਦਾ ਹੀ ਹੈ, ਪਹਾੜ ਦਾ ਹੀ
ਪਹਾੜ ਦਾ ਹੀ ਆਉਂਦਾ ਕੱਦੂ ਵੀ ਬਾਈ, ਦਾ ਖਤਮ ਹੋ ਗਿਆ
ਆ, ਜਿਹੜਾ ਆਪਣਾ ਪਠਾਨਕੋਟ ਏਰੀਆ ਨਹੀਂ,
ਪਠਾਨਕੋਟ ਵਾਲੇ ਏਰੀਏ ਤੋਂ। ਤੇ ਅਰਬੀ ਕਿੱਥੋਂ ਆਉਂਦੀ ਹੈ ਬਾਈ?
ਅਰਬੀ ਲੋਕਲ ਫਿਰੋਜ਼ਪੁਰ ਦੀ ਹੈ।
ਉਹ ਫਿਰੋਜ਼ਪੁਰ ਦੀ ਆਉਂਦੀ ਹੈ ਹਨਾ। ਹੋਰ ਭਰਾ ਠੀਕ ਆ? ਕਾਇਮ ਆ ਸਿੱਧਾ?
ਠੀਕ ਹੈ ਜੀ, ਹੋਰ ਠੀਕ, ਬਸ ਵਧੀਆ ਵਧੀਆ।
ਅੱਜ ਤਾਂ ਨਹੀਂ ਰੱਬ ਝੇੜ ਕਰਦਾ, ਆਊਗਾ ਮੀਂਹ?
ਹਾਂ, ਪਾਊਗਾ ਅੱਠ ਵਜੇ ਦਾ ਦੱਸੀ ਜਾਂਦਾ ਤੁਹਾਡਾ ਨੈਟ।
ਹਾਂ ਦੇਖਦੇ ਆ ਮੈਂ ਨੈਟ ਬਹੁਤ ਆਉਂਦਾ।
ਆ ਜਾਓ, ਪੀਨੇ ਚਾਹ ਚੂ ਪੀਨੇ ਆ।
ਬਸ ਮਿਹਰਬਾਨੀ ਬਾਈ। ਤੇ ਅੱਜ ਬਾਕੀ ਯਾਰ ਜਿਹੜੇ ਉਹ ਪਏ ਇੱਧਰ ਬਾਈ ਨਾਲ ਗੱਲਬਾਤ। ਹੋਰ ਭਰਾ ਕੀ ਹਾਲ ਆਪਣੇ? ਕਾਇਮ ਆ ਸਿੱਧਾ?
ਆ ਗਏ ਹੋ, ਆ ਗਏ ਹੋ।
ਹੋਰ ਅਸੀਂ ਵੀਰਵਾਰ ਨੂੰ ਆਈ ਜਾਣਾ।
ਜੀ ਨੀ ਤੁਹਾਡਾ ਵੀਰਵਾਰ ਬਿਨਾ ਹੈ। ਤੂੰ ਪਿਛਲੇ ਵੀਰਵਾਰ ਕਹਿ ਗਿਆ ਮੀਂਹ ਨੀ ਪੈਂਦਾ, ਵੇਲਾ ਮੀਂਹ ਨਾਲ ਲਿਆ ਤੂੰ।
ਹੋਰ ਸਾਡਾ ਕੀ ਕੁਛ ਸੀ ਬਾਈ ਆਪਣੇ ਕੋਲੇ ਅੱਜ?
ਅੱਜ ਤਾਂ ਮੰਦਾ ਯਾਰ, ਮੌਸਮ ਠੰਡਾ, ਆਨੰਦ ਲੈ ਰਿਹਾ ਮੰਡੀ ਦਾ।
ਆ ਕਹਿੰਦਾ ਅੱਜ ਹੈ ਮੰਦਾ ਪਰ ਮੌਸਮ ਠੰਡਾ।
ਹਾਂ,
ਇਧਰ ਵੇਖ ਲਓ, ਅੱਜ ਝੇੜਦਾ ਨਹੀਂ ਕਰਦਾ ਕਦੇ ਰੱਬ।
ਨਹੀਂ ਝੇੜਕਾ ਤੂੰ ਆਪ ਕਹਿੰਦੇ ਮੀਂਹ ਮੰਗਾ ਲਓ, ਹੁਣ ਤੂੰ ਵੀਰਵਾਰ ਆ ਮੀਂਹ ਲਿਆ ਤੂੰ।
ਮੈਨੂੰ ਦੂਜੀ ਇੰਟਰਵਿਊ ਤੀਜੀ ਆ ਗਈ ਆ ਮੀਂਹ ਪੁੱਛਦੇ ਨੂੰ, ਤੇ ਆਇਆ ਨਹੀਂ ਮੀਂਹ ਵਾਲੇ ਅੱਜ ਵੇਹਨੇ ਆ।
ਪਤਾ ਨਹੀਂ ਤੇਰੇ ਕਰਕੇ ਤਾਂ ਰੁਕਿਆ ਪਿਆ ਹੋਵੇ,
ਮੈਨੂੰ ਤਾਂ ਲੱਗਦਾ ਰਾਏ ਵੀ ਝੇੜਾ ਬੱਦਲ ਤੇ ਗਾਂਹ ਜਾਈ ਜਾਂਦੇ। ਮੈਨੂੰ ਤਾਂ ਲੱਗਦਾ ਕਾਹਦਾ ਸਿੱਟਣਾ ਯਾਰ।
ਕੀ ਪਤਾ ਹੁਣ ਪੈ ਜੇ।
ਹਨੇਰਾ ਆਇਆ ਤਾਂ ਇੱਕ ਵਾਰੀ ਹੋਇਆ,
ਹਨੇਰਾ ਤਾਂ ਕੀਤਾ ਫਿਰ ਆਪਣੇ ਚਾਰੇ ਪਾਸੇ।
ਹਨੇਰਾ ਆਇਆ ਬਾਈ ਇੱਕ ਵਾਰੀ ਹੋਇਆ, ਜਿਵੇਂ ਲੱਗਦਾ ਨਾ ਫੁੱਲ ਵੀ ਆਊਗਾ, ਪਰ ਕਈ ਵਾਰੀ ਕੱਚਾ ਹੀ ਹੋ ਜਾਂਦਾ।
ਜੋ ਵੇਖੋ ਕੀ ਹੁਣ ਆਪਾਂ ਬਾਕੀ ਬਈ ਸੌਣ ਦਾ ਮਹੀਨਾ ਨਾ, ਫਿਰ ਕਹਿੰਦੇ ਪੁਰਾਣੇ ਬਜ਼ੁਰਗ ਵਾਟ ਨਾ ਵੱਟ ਛੱਡ ਜਾਂਦਾ ਇਹਦਾ ਫਿਰ।
ਹਾਂ ਸਹੀ ਗੱਲ ਆ ਬਈ ਇਹ ਤਾਂ। ਤੇ ਆਹ ਬਾਈ ਜਿਹੜੀ ਭਿੰਡੀ ਆਪਣੇ ਕੋਲ ਪਈ ਹੈ ਤੇਈ ਰੁਪਈਏ ਨੇੜੇ ਤੇੜੇ ਜਿਹੜੀ ਭਿੰਡੀ ਵੀ ਆ।
ਭਿੰਡੀ ਇਹ ਤੇਈ ਰੁਪਈਏ ਵੀਰੇ।
ਹੋਰ ਕੋਈ ਵੈਰਾਈਟੀ ਨਹੀਂ ਅੱਜ?
ਨਹੀਂ ਅੱਜ ਮੰਦਾ ਨਾ ਫਿਰ, ਅੱਜ ਝੰਡਾ ਯਾਰ ਇੱਕ ਤਾਂ ਸ਼ਹਿਰ ਮਾਤਾ ਦਾ ਨਿਕਲਣਾ, ਤੇ ਫਿਰ ਉਹਦੇ ਕਰਕੇ ਸ਼ਹਿਰੀ ਗਾਹਕ ਆਉਂਦਾ ਨਹੀਂਗਾ, ਪਿੰਡਾਂ ਪੁੰਡਾਂ ਵਾਲਾ ਹੀ ਆ, ਤਾਂ ਮੰਦਾ ਠੰਡਾ।
ਅੱਛਾ ਠੀਕ ਆ, ਉਹਦੇ ਕਰਕੇ ਹਾਂ ਸ਼ਹਿਰੀ ਗਾ ਆਉਂਦਾ। ਹੋਰ ਭਰਾ ਕਿਵੇਂ ਸਿੱਧਾ?
ਬਸ ਚਾਹ ਪਾਣੀ ਦੱਸ।
ਚੱਲ ਮਿਹਰਬਾਨੀ ਬਾਈ, ਮਿਹਰਬਾਨੀ।
ਠੀਕ ਆ ਭਰਾ।
ਆ ਜਾਓ ਬਾਈ ਦੇ ਨਾਲ ਆਲੂ ਗੰਢਾਂ ਦਾ ਰੇਟ ਪੁੱਛਦੇ ਬਾਈ। ਹੋਰ ਬਾਈ ਜੀ ਕੀ ਹਾਲ ਹੈ ਜੀ? ਕਿਵੇਂ ਸਿੱਧਾ ਬਾਈ ਜੀ?
ਵਧੀਆ।
ਅੱਜ ਕਿਵੇਂ ਗਾਹ ਘੱਟ ਲੱਗਦਾ ਮੰਡੀ 'ਚ?
ਮੰਡੀ ਗਾਹਕ ਹੈ ਹੀ ਨਹੀਂ ਵੀਰੇ।
ਹਾਂ ਤੇ ਬਾਈ ਜੀ ਗੰਢਿਆਂ ਦੀ ਗੱਲ ਕਰੀਏ ਕਿੱਥੋਂ ਦੇ ਆ ਗਏ?
ਗੰਡੇ ਐਮਪੀ ਵਾਲੇ ਆ
ਐਮਪੀ ਵਾਲੇ। ਇਹਨਾਂ ਦਾ ਕੀ ਰੇਟ ਆ ਜੀ?
ਸਤਾਈ ਰੁਪਏ ਤੋਂ ਲੈ ਕੇ ਤੀਹ ਰੁਪਏ ਕਿਲੋ ਤੱਕ।
ਸਤਾਈ ਰੁਪਈਏ ਤੋਂ ਲੈ ਕੇ ਤੀਹ ਰੁਪਈਏ ਤੱਕ ਜਿਹੜਾ ਐਮਪੀ ਦਾ ਪਿਆਜ਼ ਆ ਜਿਹੜਾ ਬਾਈ ਵਿਕੀ ਜਾਂਦਾ। ਨਾਸਕ ਨਹੀਂ ਆ ਆਪਣੇ?
ਨਾਸਕ ਮੇਰੇ ਕੋਲ ਹੈ ਨਹੀਂ ਗਿਆ ਵੈਸੇ, ਮੰਡੀ ਜਗ੍ਹਾ ਉਹਦੀ ਭਾਅ ਬੱਤੀ ਤੇਤੀ ਰੁਪਏ ਕਿਲੋ, ਚੌਂਤੀ ਰੁਪਏ ਕਿਲੋ।
ਠੀਕ, ਤੇਤੀ ਚੌਂਤੀ ਰੁਪਈਏ। ਤੇ ਆਲੂ ਵੀ ਆਪਣੇ, ਇਹ ਕੀ ਰੇਟ ਆ ਜੀ?
ਆਲੂ ਆਪਣੇ ਆ,
ਆਲੂ ਵਿਖਾ ਦੀ ਗਗਨ।
ਆਲੂ ਨੌ ਸੌ ਤੋਂ ਲੈ ਕੇ ਇੱਕ ਹਜ਼ਾਰ ਪੰਜਾਹ ਰੁਪਏ ਤੱਕ
ਆਲੂ ਨੌ ਸੌ ਤੋਂ ਲੈ ਕੇ ਇੱਕ ਹਜ਼ਾਰ ਇੱਕ ਹਜ਼ਾਰ ਰੁਪਈਆ ਚ ਬਈ ਐਲਆਰ ਕੁਆਲਿਟੀ ਦਿੰਦੇ ਸਿਰੇ ਦੀ।
ਸਿਰੇ ਦੀ ਸਿਰੇ ਦੀ।
ਇੱਕ ਹਜ਼ਾਰ ਰੁਪਈਆ ਰਹਿ ਗਿਆ ਰੇਟ ਦੇਣੀ ਜਿਹੜਾ ਗਿਆਰਾਂ ਸੌ ਚੱਲੀ ਜਾਂਦਾ ਜੀ ਹਨਾ।
ਹੂੰ ਹੂੰ ਵੜ ਗਿਆ ਪੀਸ਼ਨ, ਵੜ ਗਈ, ਹੁਣ ਡਿੱਗੂਗਾ ਪੀਸ਼ਨ, ਹੋਰ ਡਿੱਗੂਗੀ।
ਤੇ ਤੇ ਬਾਈ ਜਿਹੜਾ ਕਿਸਾਨਾਂ ਨੂੰ ਤਾਂ ਆਲੂ ਰੱਖੀ ਬੈਠੇ ਆ ਉਹਨਾਂ ਦੇ ਦੋ ਚਾਰ ਗੱਲਾਂ।
ਇਹ ਵੀਰੇ ਨੁਕਸਾਨ ਹੋਊਗਾ ਇਹਨਾਂ ਜ਼ਿਮੀਂਦਾਰ ਰੋਕੀ ਬੈਠੇ, ਭਾਰੇ ਪਏ ਪਏ ਆ।
ਹਾਂ ਵੀ ਇਹੀ ਮਹਿੰਗਾ ਕਰਕੇ ਵੇਚਾਂਗੇ
ਇਹਨਾਂ ਇਹਨਾਂ ਨੇ ਇਹਨਾਂ ਦੇ ਦਿਮਾਗ 'ਚ ਆ ਵੀ ਇਹ ਅਸੀਂ ਪੈਸੇ ਕਮਾ ਲਾਂਗੇ, ਪੈਸੇ ਨਹੀਂ ਕਮਾਉਣਗੇ, ਉਲਟਾ ਦੋ ਸੌ ਰੁਪਏ ਗੱਟਾ, ਡੇਢ ਸੌ ਦੋ ਸੌ ਰੁਪਏ ਗੱਟਾ ਮੰਦਾ ਹੋਰ ਹੋਣਾ ਜੇ ਆਲੂ।
ਠੰਡ ਦੇ ਵਿੱਚ ਹੀ।
ਹਾਂ, ਇਹ ਤੋਂ ਬਾਅਦ ਜਿਵੇਂ ਜਿਵੇਂ ਦਿਨ ਪਈ ਜਾਣਗੇ, ਕਿਉਂਕਿ ਮਹੀਨੇ ਰਹਿ ਗਏ ਤਿੰਨ, ਨੌਵਾਂ, ਅੱਠਵਾਂ, ਨੌਵਾਂ, ਦਸਵਾਂ, ਆ ਤਿੰਨ ਮਹੀਨੇ ਇਹਨਾਂ ਕੋਲ ਆਲੂ ਵੇਚਣ ਦੇ, ਠੀਕ ਨਹੀਂ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਵੇਚਣ ਵਾਲਾ ਸਾਰਾ ਪਿਆ, ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਇੰਨਾ ਨਹੀਂ ਪਤਾ ਗਿਆ ਵੀ ਨਵੇਂ ਸਟੋਰ ਦਸ ਲੱਖ ਗੱਟੇ ਦੇ ਹੋਰ ਲੱਗ ਗਏ ਆ। ਇਹਨਾਂ ਨੂੰ ਇੰਨੀ ਜਾਣਕਾਰੀ ਨਹੀਂ।
ਹਾਂ ਬਿਲਕੁਲ ਬਾਈ।
ਇਹ ਇੱਕ ਦੂਜੇ ਨੂੰ ਵੇਖ ਕੇ ਨਾ ਜ਼ਿਮੀਂਦਾਰ ਇੱਕ ਦੂਜੇ ਨੂੰ ਫੋਨ ਮਾਰ ਦਿੰਦੇ ਆ, ਤੂੰ ਰੁਕ ਜਾ ਯਾਰ, ਤੂੰ ਰੁਕ ਜਾ ਯਾਰ।
ਹੂੰ
ਇਸੇ ਚੱਕਰ 'ਚ ਇਹਨਾਂ ਨੇ ਮਾਰ ਖਾਣੀ ਸਾਰਿਆਂ ਨੇ।
ਜਦੋਂ ਇਕੱਠਾ ਆਲੂ ਇੱਕੋ ਦਮ ਆ ਗਿਆ ਬਾਈ।
ਬਾਈ ਜੀ, ਇਹਨਾਂ ਨੇ ਵਿਕਣਾ ਹੀ ਨਹੀਂ, ਆਲੂ ਨਹੀਂ ਵਿਕਣਾ ਇਹਨਾਂ ਕੋਲੋਂ।
ਹੂੰ ਇਹਨਾਂ ਨੂੰ।
ਵਪਾਰੀ ਤਾਂ ਫਿਰ ਵੀ ਕੱਢ ਜਾਂਦਾ, ਵਪਾਰੀ ਨਾਲ ਦੀ ਨਾਲ ਵੇਚ ਦਿੰਦਾ, ਜਿਹੜਾ ਸਿਆਣਾ ਵਪਾਰੀ ਹੈ ਨਾ ਉਹਦਾ ਨਫਾ ਖਾਈ ਜਾਂਦਾ।
ਹੂੰ ਹੂੰ
ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਬੰਦਾ ਸੌ ਤੋਂ ਸਾਡੇ ਤੋਂ ਛੇ ਸੌ ਰੁਪਏ ਕੱਟਾ ਲੈ ਕੇ ਉਹ ਅੱਜ ਅੱਠ ਨੌ ਸੌ ਰੁਪਏ ਕੱਟਾ, ਹਜ਼ਾਰ ਰੁਪਏ ਕੱਟਾ ਵੇਚੀ ਜਾਂਦਾ ਹੈਗਾ, ਉਹਨੂੰ ਦੋ ਸੌ ਰੁਪਏ ਕੱਟਾ ਪਰੋੜ ਕੇ।
ਬਿਲਕੁਲ ਬਾਈ।
ਤੇ ਪਤੰਦਰੋਂ ਤੁਹਾਡੇ ਦਾ ਆਪਦਾ, ਤੁਸੀਂ ਕਿਉਂ ਨਹੀਂ ਵੇਚਦੇ ਪਏਗੇ?
ਹੂੰ ਬਿਲਕੁਲ ਬਾਈ, ਗੱਲ ਜਮਾਂ ਸਹੀ ਆਖੀ ਆ ਬਾਈ ਨੇ। ਤੇ ਬਾਈ ਜੇ ਹੁਣ ਮੰਨ ਲਓ ਕਿਸੇ ਨੇ ਵੀਡੀਓ ਵੇਖ ਲਈ, ਉਹਦਾ ਮਨ ਬਣ ਜਾਂਦਾ ਵੀ ਮੈਂ ਯਾਰ ਆਲੂ ਵੇਚਦਾ, ਤੁਹਾਡਾ ਨੰਬਰ ਜ਼ਰੂਰ ਦੇ ਦੀ ਬਾਈ।
ਮੇਰਾ ਅਠਾਨਵੇਂ ਇੱਕ ਸੌ ਪੰਜਾਹ ਬਾਹਠ ਚਾਰ ਸੌ ਇਕਿਆਸੀ, ਬਾਹਠ ਚਾਰ ਸੌ ਇਕਿਆਸੀ।
ਅਠਾਨਵੇਂ ਇੱਕ ਸੌ ਪੰਜਾਹ ਬਾਹਠ ਚਾਰ ਸੌ ਇਕਿਆਸੀ ਨੰਬਰ ਆ ਗਿਆ ਬਾਈ ਦਾ। ਕਿੰਨਾ ਮਰਜ਼ੀ ਸਟਾਕ ਪਿਆ ਹੋਵੇ ਜੀ ਅਗਲੇ ਕੋਲ, ਨੱਪ ਦੋਗੇ ਰੇਸ।
ਆ ਕੋਈ ਚੱਕਰ ਵਾਲੀ ਗੱਲਬਾਤ ਨਹੀਂ ਵੀ ਵੇਚਣਾ ਚਾਹੀਦਾ ਹੁਣ ਬਾਈ, ਇਸ ਵੇਲੇ ਮੌਕਾ ਹੈ, ਜ਼ਿਮੀਂਦਾਰਾਂ ਨੂੰ ਪੈਸੇ ਵੱਟਣੇ ਚਾਹੀਦੇ ਆ, ਇਹੋ ਜਿਹਾ ਮੌਕਾ ਫਿਰ ਨਹੀਂ ਮਿਲਣਾਗਾ।
ਬਸ ਠੀਕ ਹੈ। ਹੂੰ ਉਸ ਤੋਂ ਬਾਅਦ ਕਈ ਵਾਰੀ ਕਹਿੰਦੇ ਵੀ ਹਾਂ ਸਹੀ ਗੱਲ,
ਵੀ ਇਹ ਥੱਲੇ ਨੂੰ ਜਾਣ ਲੱਗਾ ਵੀਰੇ, ਸਬਜ਼ੀ ਆ ਇਹ, ਇਹ ਦੋ ਰੁਪਏ ਕਿਲੋ ਵਾਲੀ ਪੰਜਾਹ ਰੁਪਏ ਕਿਲੋ ਹੋਣ ਲੱਗੇ ਮਿੰਟ ਲਾਉਂਦੇ, ਤੇ ਪੰਜਾਹ ਵਾਲੀ ਦੋ ਰੁਪਏ ਕਿਲੋ ਹੋਣ ਲੱਗੇ ਮਿੰਟ ਲਾਉਂਦੇ।
ਮੁੜ ਕੇ ਕਹਿੰਦੇ ਉਹਦੇ ਨੇ ਜੇ ਹੱਥ ਨਹੀਂ ਆਉਂਦੀ।
ਹਾਂ ਬਸ ਜੇ ਹੀ ਰਹੇ ਨਹੀਂ ਇਹਨਾਂ ਦੇ ਪੱਲੇ। ਇਹ ਟੈਲੀਫੋਨ ਤੇ ਇੱਕ ਦੂਜੇ ਨੂੰ ਖਰਾਬ ਕਰੀ ਜਾਂਦੇ ਜ਼ਿਮੀਂਦਾਰ ਆਪਸ ਦੇ ਵਿਚਕਾਰ ਹੀ ਇੱਕ ਦੂਜੇ ਨੂੰ।
ਹੂੰ ਬਿਲਕੁਲ ਬਾਈ। ਇਸ ਟਾਈਮ ਬਾਈ ਆਲੂ ਰੇਟ ਜੇ ਵੇਖਿਆ ਜਾਵੇ ਨਾ, ਬਹੁਤ ਵਧੀਆ ਰੇਟ ਮਿਲ ਗਿਆ, ਕਿਉਂਕਿ ਪੰਜ ਪੰਜ ਚਾਰ ਚਾਰ ਰੁਪਈਏ ਵੀ ਵਿਕਦਾ ਰਿਹਾ ਆਲੂ।
ਬਹੁਤ ਆ, ਬਹੁਤ ਆ ਵੀਰੇ, ਲੋਕਾਂ ਨੇ ਰੋਟੀਆਂ ਵੀ ਖਾਣੀਆਂ, ਆਪਾਂ ਕਿਸੇ ਨੂੰ ਮਾਰ ਮਾਰਨਾ ਥੋੜੀ ਹੈ ਕਿ ਗਲਤ ਗੱਲ ਹੈ।
ਹੂੰ ਬਿਲਕੁਲ ਬਾਈ।
ਜਾਇਜ਼ ਕਮਾਈ ਕਰੋ, ਜਾਇਜ਼ ਵੇਚੋ।
ਹੂੰ
ਆਪਾਂ ਸਾਰਾ ਸ਼ਹਿਰ ਨਹੀਂ ਲੁੱਟ ਸਕਦੇ ਕਿ ਜੇ ਆਪਾਂ ਕਹਿੰਦਾ ਸਾਰਾ ਸ਼ਹਿਰ ਲੁੱਟ, ਪਰਮਾਤਮਾ ਨੇ ਜਿਹੜੀ ਰੋਟੀ ਦਿੱਤੀ ਓਨੀ ਮਿਲਣੀ ਆ।
ਬਿਲਕੁਲ। ਹੂੰ ਇਸ ਟਾਈਮ ਬਾਈ ਆਲੂ ਦਾ ਰੇਟ ਬਹੁਤ ਵਧੀਆ। ਤੁਸੀਂ ਥੋੜਾ ਥੋੜਾ, ਆਪਾਂ ਇਹ ਨਹੀਂ ਆਂਦਾ ਸਾਰਾ ਵੇਚ ਦੋ, ਥੋੜਾ ਥੋੜਾ ਮਾਲ ਕੱਢਣਾ।
ਉਹ ਯਾਰ ਹਲਾਓ ਤਾਂ ਸੀ ਤੁਸੀਂ ਉਹਨਾਂ ਨੂੰ, ਤੁਸੀਂ ਤਾਂ ਜਾਮ ਲਾ ਕੇ ਬਹਿ ਗਏ ਹੋ, ਆਇਆ ਜਿਵੇਂ ਪਤਾ ਨਹੀਂ ਕੀ ਹੋ ਗਿਆ ਵੀ ਇਹ ਸਾਡਾ ਇਕੱਲਿਆਂ ਦਾ ਹੀ ਆਲੂ ਆ, ਹੋਰ ਕਿਸੇ ਦਾ ਹੋਣਾ ਨਹੀਂ।
ਹੂੰ ਸਹੀ ਗੱਲ ਆ ਬਾਈ। ਨਹੀਂ ਨਹੀਂ ਸਹੀ ਗੱਲ ਆ।
ਤਿੰਨ ਮਹੀਨੇ ਹੋ ਗਏ ਲੋਕੀ ਰੋਟੀਆਂ ਤਾਂ ਖਾਈ ਜਾਂਦੇ, ਲੋਕੀ ਆਲੂ ਤੇ ਵੇਚੀ ਜਾਂਦੇ ਆ।
ਹਾਂ ਬਿਲਕੁਲ ਬਾਈ, ਬਿਲਕੁਲ ਸਹੀ ਗੱਲ ਆ।
ਇਹ ਤਾਂ ਹੈ ਨੀ ਵੀ ਲੋਕੀ ਰੋਟੀ ਖਾਣੀ ਬੰਦ ਕਰਕੇ ਆਲੂ ਤੋਂ ਬਗੈਰ।
ਹੂੰ ਤੇ ਮੇਰਾ ਵੀਰ ਥੋੜਾ ਥੋੜਾ ਮਾਲ ਕੱਢਣਾ ਸ਼ੁਰੂ ਕਰ ਦਿਓ ਜੇ, ਇਹ ਨਾ ਹੋਵੇ ਵੀ ਆਪਾਂ ਕਦੇ ਲਾਲਚ ਦੇ ਵਿੱਚ ਆ ਕੇ ਤੇ ਘਾਟਾ ਖਾ ਲਈਏ।
ਲਾਲਚ, ਇਹ ਲਾਲਚ ਮਰਾਉਣਾ ਬਾਈ, ਕਈਆਂ ਨੂੰ ਮਰਾਉਣਾ ਇਹ।
ਹਾਂ ਬਿਲਕੁਲ। ਹੋਰ ਭਰਾ ਠੀਕ ਹੈ, ਸਿੱਧਾ ਕੰਮ ਅੱਜ ਪਵਾ ਦਾਂਗੇ ਵੀ ਖੇਡਦਾ ਨਹੀਂ ਕਰਦਾ ਰੱਬ ਅੱਜ।
ਵਧੀਆ ਜੀ, ਵਧੀਆ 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 ਵਧੀਆ। ਹਾਂ ਵੇਖੋ ਇਹ ਪਰਮਾਤਮਾ ਜਾਣਦਾ।
ਹਾਂ ਠੀਕ ਆ ਬਾਈ ਜੀ, ਓਕੇ ਭਰਾ।
ਠੀਕ ਹੈ ਵੀਰ।
ਤੇ ਬਹੁਤ ਵਧੀਆ ਗੱਲਾਂ ਕੀਤੀਆਂ ਬਾਈ ਨੇ ਇੱਧਰ, ਤੇ ਆਜੋ ਬਾਈ ਦੇ ਨਾਲ ਵੀ ਕਰਦੇ ਹਾਂ ਗੱਲਬਾਤ ਇੱਧਰ। ਤੇ ਹੋਰ ਬਾਈ ਜੀ ਕੀ ਹਾਲ ਹੈ ਜੀ? ਠੀਕ ਹੈ ਭਰਾ। ਆ ਲੈ ਬਾਈ ਯਾਰ, ਤੁਸੀਂ ਇੱਥੇ ਹੀ ਗਦਾਮ ਇੱਥੇ ਹੀ ਲਾ ਲਿਆ ਸਾਰਾ ਅੱਜ ਇਹਦਾ ਹੈਂ।
ਹੋਰ
ਇੱਧਰ ਵਿਖਾਈ ਇੱਧਰ ਬੱਬੂ ਕੁਝ ਇੱਧਰ ਲੈ ਕੇ ਕਿੱਥੋਂ ਕਿੱਥੋਂ ਵਾਲੀ ਕੁਆਲਿਟੀ ਬਾਈ ਸਾਰੀ ਪਈ ਹੈ।
ਕੁਆਲਿਟੀ ਸਾਰੀ ਸ਼ਿਮਲੇ ਦੀ ਆ ਯਾਰ,
ਸ਼ਿਮਰੇ ਦੀ ਕੁਆਲਿਟੀ ਆ ਗਈ ਬਾਈ ਇਹ, ਤੇ ਜਿੰਨਾ ਗੁੜ ਪਾਓਗੇ ਓਨਾ ਮਿੱਠਾ।
ਬਹੁਤ ਵਧੀਆ ਕੁਆਲਿਟੀ।
ਆਹ ਕੁਆਲਿਟੀ ਦਾ ਰੇਟ ਜਿਵੇਂ ਬਾਈ, ਸਿਰੇ ਦੀ ਕੁਆਲਿਟੀ ਕਿੱਥੋਂ ਤੱਕ ਆ?
ਅਲਾ ਸਿਰੇ ਦੀ ਕੁਆਲਿਟੀ ਸੱਠ ਰੁਪਏ ਕਿਲੋ ਤੇ ਕਰਿਆ ਸ਼ਿਮਲਾ ਜੀ।
ਕਿਹੜੀ ਪਈ ਹੈ ਬਾਈ? ਸੱਠ ਰੁਪਈਏ ਆਹ
ਨਹੀਂ ਜੀ, ਆਪਣੇ ਕੋਲ ਖਤਮ ਹੋ ਗਈ ਸੱਠ ਰੁਪਏ, ਇਸ ਟਾਈਮ ਆਪਣੇ ਕੋਲ ਪੈਂਤੀ ਚਾਲੀ ਰੁਪਏ ਦੀ ਪਿਛਣ ਵਾਲੀ ਪਈ ਹੈ।
ਪੈਂਤੀ ਚਾਲੀ ਰੁਪਈਏ ਦੀ ਬਾਈ ਜਿਹੜਾ ਬੱਬੂ ਗੋਸ਼ੇ ਦੀ ਟਰੇ ਮਿਲੀ ਤੇ ਕਿੰਨੇ ਕਿੱਲੋ ਵਜਨ ਹੋਊਗਾ ਬਾਈ ਇਹਦਾ?
ਇੱਕ ਦਾ ਬਾਰਾਂ ਕਿਲੋ ਹੈ ਜੀ ਤੇ ਦੂਜੇ ਦਾ ਯੂਨੀਵਰਸਲ ਦਾ ਵੀਹ ਕਿਲੋ ਹੈ।
ਠੀਕ ਬਾਰਾਂ ਕਿਲੋ, ਯੂਨੀਵਰਸਲ ਦਾ ਵੀਹ ਕਿਲੋ ਆ ਗਿਆ ਬਾਈ, ਤੇ ਜਾਣੀ ਜਾਇਜ਼ ਜਿਹੇ ਰੇਟ ਤੇ ਮਿਲੀ ਜਾਂਦੀ ਆ।
ਵੀਹ ਕਿਲੋ ਜਾਇਜ਼ ਰੇਟ ਤੇ ਬੱਬੂ ਗੋਸ਼ਾ ਮਿਲੀ ਜਾਂਦਾ ਆਪਣੇ ਕੋਲੋਂ।
ਅਹ ਤੇ ਇਹਦੇ ਕੋਲ ਬਾਈ ਕੋਲੇ ਇੱਧਰ ਬੱਬੂ ਗੋਸ਼ੇ ਪਏ, ਤੇ ਉਹ ਸੇ ਵੀ ਆਪਣੇ ਉਹ ਸੇ ਦੀ ਕੁਆਲਿਟੀ ਵਿਖਾ ਦੀ।
ਸੇ ਆਪਣਾ ਸਾਰਾ ਜੀ, ਸੇ ਦੀ ਕੁਆਲਿਟੀ ਦੇਖੋ।
ਇਹ ਤੋਂ ਬਾਅਦ ਬਾਈ ਦਾ ਨੰਬਰ ਦੇਵਾਂਗੇ ਤੁਹਾਨੂੰ, ਆੜ੍ਹਤ ਵਿਖਾਵਾਂਗੇ ਬਾਈ। ਤੇ ਇਹਦਾ ਵੇਟ ਕਿੰਨਾ ਹੋਊਗਾ ਬਾਈ?
ਇਹਦਾ weight ਛੇ ਕਿਲੋ ਮਾਲ ਮਾਲ ਨਿਕਲੂਗਾ ਜੀ।
ਛੇ ਕਿਲੋ ਮਾਲ ਮਾਲ ਨਿਕਲਦਾ ਬਾਈ ਇਹਦਾ ਤਾਂ ਰੇਟ
ਦੋ ਸੌ ਅੱਸੀ ਦੋ ਸੌ ਨੱਬੇ
ਦੋ ਸੌ ਅੱਸੀ ਰੁਪਏ ਕਿਲੋ ਸਾਰਾ ਟਰੇ।
ਨਹੀਂ ਜੀ, ਡੱਬਾ ਟਰੇ ਦੋ ਸੌ,
ਠੀਕ ਆ। ਤੇ ਕਿੰਨੇ ਦਾ ਪੈ ਗਿਆ ਬਾਈ ਇਹ? ਚਾਲੀ ਸੱਠ ਰੁਪਏ ਪੰਜਾਹ
ਹਾਂ ਬਸ ਇਹਨੇ ਸੱਠ ਕੁ ਰੁਪਏ ਕਿਲੋ।
ਸੱਠ ਕੁ ਰੁਪਏ ਨੇੜੇ ਤੇੜੇ ਬਾਈ ਜਿਹੜਾ ਸੇਬ ਵਿਕੀ ਜਾਂਦਾ ਨੇੜੋਂ ਕੁਆਲਿਟੀ ਵਿਖਾ ਸੱਠ ਰੁਪਏ ਕਿਲੋ ਜਿਹੜੀ ਕੁਆਲਿਟੀ ਤੁਸੀਂ ਦੇਖ ਲਓ ਯਾਰ, ਸ਼ਾਨਦਾਰ, ਕਿਆ ਬਾਤ ਹੀ ਆ। ਤੇ ਬਾਈ ਦਾ ਨੰਬਰ ਇਧਰ ਵਿਖਾ ਦੀ, ਇਧਰ ਸਾਈ ਆਰਟ ਤੇ ਖੜੇ ਫਰੂਟ ਐਂਡ ਵੈਜੀਟੇਬਲ ਏਜੰਟ, ਨਵੀਂ ਸਬਜ਼ੀ ਮੰਡੀ ਫਰੀਦਕੋਟ, ਸਤੀਸ਼ ਕੁਮਾਰ ਮੰਡੀ, ਤੇ ਅਠਾਨਵੇਂ ਸੱਤ ਉਨੱਤੀ ਸਤਾਹਠ ਤੇ ਨੌ ਤਿਰਾਸੀ ਬਾਈ ਦਾ ਨੰਬਰ ਹੈਗਾ, ਤੇ ਕਨੈਕਟ ਕਰ ਲਿਓ ਜੇ ਵੀ ਕੱਲ ਨੂੰ ਵਿਆਹ ਦੇ ਸੀਜ਼ਨ ਆ ਜਾਂਦੇ ਬਾਈ ਹਨਾ, ਤੇ ਪਹੁੰਚ ਕਰ ਦਾਂਗੇ ਬਾਈ ਨੈਟ ਤੇ, ਉਹ ਕਿਰਾਇਆ ਜਿਹੜਾ ਹੋਊਗਾ ਚਲੋ ਉਹ ਲੱਗਣਾ ਹੀ ਲੱਗਣਾ ਬਾਈ।
ਆ ਵੀ ਕੁਆਲਿਟੀ ਦਿਖਾਓ, ਕੁਆਲਿਟੀ ਬਹੁਤ ਵਧੀਆ। ਪਹੁੰਚ ਕਰ ਦਾਂਗੇ, ਪਹੁੰਚ ਕਰ ਦਾਂਗੇ, ਹਾਂ ਪਹੁੰਚ ਕਰ ਦਾਂਗੇ।
ਤੇ ਇੱਧਰ ਆ ਗਈ ਬਾਈ ਆਹ ਵੈਰਾਈਟੀ, ਇਹਦਾ ਕੀ ਰੇਟ ਆ ਬਾਈ?
ਹਾਂਜੀ, ਇਹ ਵੀ ਦੋ ਸੌ ਅੱਸੀ ਰੁਪਏ ਲਾ ਦਾਂਗੇ।
ਇਹਦਾ ਕੀ ਰੇਟ ਆ? ਇਹ ਵੀ ਦੋ ਸੌ ਅੱਸੀ ਰੁਪਏ ਲਾ ਦਾਂਗੇ ਬਾਈ। ਇੱਕ ਵਾਰ ਐ ਨਾ ਆਖਿਓ ਯਾਰ ਵੀ ਨਿੱਕਾ ਜਿਹਾ ਸੇ ਆ ਕਿਤੇ, ਮਿੱਠਾ ਉਨਾ ਹੀ ਹੋਊਗਾ ਬਾਈ ਹਨਾ, ਜਿਵੇਂ ਆਹ ਕੁਆਲਿਟੀ ਲਾਲ ਸੇ ਆ ਗਿਆ, ਐ ਨਾ ਆਖੋ ਕਦੇ ਆ ਬਾਈ ਆਖੀ ਜਾਂਦਾ, ਕਹਿੰਦਾ ਜਿੰਨਾ ਨਿੱਕਾ ਤੇ ਉਨਾ ਹੀ ਤਿੱਖਾ ਤੇ ਮਿੱਠਾ ਹੋਊਗਾ ਬਾਈ, ਸੇ ਐਸੀ ਗੱਲ ਨਹੀਂ।
ਕੁਆਲਿਟੀ ਬਹੁਤ ਵਧੀਆ।
ਉਹ ਅੰਬ ਵੀ ਆਪਣੇ ਪਏ ਨੇ, ਉਹ ਠੀਕ ਆ।
ਨਹੀਂ, ਉਹ ਬਹੁ ਦੇ ਪਏ ਨਾਲ
ਇੱਧਰ ਸੇ ਆ ਗਏ ਬਾਈ ਕੋਲੇ ਤੇ ਬੱਬੂ ਗੋਸ਼ੇ ਮੇਨ ਸੇ ਤੇ ਬੱਬੂ ਗੋਸ਼ੇ ਪਏ ਅੱਜ।
ਸੇ ਦਾ ਬੱਬੂ ਕੁਛਾ ਪਿਆ ਅੱਜ।
ਇਹ ਕਿੱਥੋਂ ਆ ਰਿਹਾ ਬਾਈ? ਸ਼ਿਮਲੇ ਦਾ, ਸ਼੍ਰੀਨਗਰ ਦਾ।
ਇਹ ਸ਼੍ਰੀਨਗਰੀ, ਸ਼੍ਰੀਨਗਰ।
ਤੇ ਉਹ ਬੱਬੂ ਗੋਸ਼ਾ ਕਿੱਥੋਂ ਆਇਆ ਸੀ?
ਹਾਂ, ਇਹ ਸ਼ਿਮਲਾ ਹੀ, ਇਹ ਸ਼ਿਮਲਾ।
ਇਹ ਸ਼ਿਮਲਾ ਆ ਗਿਆ ਨਾ, ਉਹ ਸ਼੍ਰੀਨਗਰ ਆ ਗਿਆ ਸੀ ਤੇ ਉਹ ਆ ਗਿਆ ਬਾਈ ਸ਼ਿਮਲਾ।
ਉਹ ਸਾਡੇ ਵੱਡੇ ਬਾਊ ਬੈਠੇ ਆ,
ਠੀਕ ਆ ਬਾਈ, ਤੇ ਆਜੋ ਬਾਈ ਦੇ ਨਾਲ ਵੀ ਕਰਦੇ ਆ ਗੱਲਬਾਤ ਉਧਰ।
ਇਹ ਬੜੇ ਹਾਸੇ ਨਾਲ ਮਜ਼ਾਕ ਨਾਲ ਤੁਹਾਡੇ ਨਾਲ ਗੱਲ ਕਰਦੇ।
ਅੱਛਾ ਜੀ, ਹੋਰ ਠੀਕ ਆ ਬਾਈ?
ਹੋਰ ਵਧੀਆ, ਬਸ ਵਧੀਆ ਜੀ, ਮਿਹਰਬਾਨੀ।
ਹੋਰ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਉਧਰ। ਬਾਈ ਜੀ ਬੈਠੇ ਇੱਧਰ, ਅੱਜ ਮੰਗਾਈ ਬੈਠੇ ਜਿਵੇਂ ਬੱਬੂ ਗੋਸ਼ਾ ਰੁਪਏ ਜੀ। ਹੋਰ ਜੀ ਕੀ ਹਾਲ ਆ ਬਾਈ ਜੀ?
ਧਿਆਨ ਨਾਲ, ਧਿਆਨ ਨਾਲ, ਮੌਜਾਂ ਮੌਜਾਂ ਮੌਜਾਂ, ਧਿਆਨ ਨਾਲ।
ਅੱਜ ਤਾਂ ਨਹੀਂ ਰੱਬ ਝੇੜ ਕਰਦਾ ਆਪਾਂ ਨੂੰ?
ਡਿੱਗ ਡੁੱਗ ਨਾ ਪਿਆ ਕਰੇ, ਮੈਂ ਡਿੱਗ ਡੁੱਗ ਨਾ ਪਿਆ ਲੋ।
ਹਾਂਜੀ ਨਹੀਂ ਡਿੱਗਦੇ ਰੱਬ, ਅੱਜ ਤਾਂ ਨਹੀਂ ਝੇੜ ਕਰਦਾ।
ਮੈਂ ਮੌਜਾਂ ਮੌਜਾਂ, ਇਹ ਤਾਂ ਵੀ ਪੈਂਦਾ ਪਿਆ
ਆਪਣੇ ਨਹੀਂ ਪੈਂਦਾ ਇੱਥੇ ਜੇ, ਮੰਡੀ 'ਚ ਹੀ ਜਾਵੇ ਨਜ਼ਾਰਾ ਜਾ।
ਪਊਗਾ, ਵਾਧੀ ਵਾਧੀ ਪਊਗਾ। ਮੰਡੀ ਦਾ ਮੰਡੀ ਦਾ ਮਾਲ ਮੂਲ ਗਿਣ ਕੇ ਫਿਰ ਰਿਪੋਰਟਾਂ ਦਿਆ ਕਰੋ।
ਤੇ ਬਾਈ ਆ ਆਪਣੇ ਪਏ ਹੂੰ ਮੰਡੀ ਦਾ ਮਾਲ ਤਾਂ ਹੀ ਗਿਣੀ ਜਾਂਦੇ ਅੱਜ, ਪਰ ਗਾਹ ਕਹਿੰਦੇ ਘੱਟ ਆ, ਪਤਾ ਨਹੀਂ ਝੰਡਾ ਅੱਜ ਕੋਈ ਹੈਗਾ ਪ੍ਰੋਗਰਾਮ ਹੈ ਤੇ ਫਰੀਦਕੋਟ ਹਨਾ ਜੀ।
ਕੋਈ ਝੰਡਾ ਨਿਕਲ ਬੰਦਾ ਥੋੜਾ ਪੈ ਜਾਂਦਾ, ਕੋਈ ਤੇਜ਼ੀ ਪੈ ਜਾਂਦੀ ਸਗੋਂ।
ਹਾਂ ਇਹ ਤਾਂ ਹੈ, ਸਬਜ਼ੀ ਤਾਂ ਸਾਰਿਆਂ ਨੇ ਖਾਣੀ ਆ।
ਹਾਂ, ਮੌਜਾਂ ਮੌਜਾਂ।
ਹੋਰ ਸੁਣਾਓ ਸਿਹਤਾਂ ਕਾਇਮ ਰਹਿੰਦੇ ਇੱਥੇ ਨੇ ਤੁਸੀਂ ਸਵੇਰੇ ਫਿਰ ਡੇਲੀ ਆਉਂਦੇ ਕਿਤੇ ਰੈਸਟ ਵੀ ਆ ਜਾਂਦੀ ਹੈ?
ਆਉਣਾ ਨਾ, ਰੈਸਟ ਕੌਣ ਕਰੇ, ਘਰ ਦੇ ਰੈਸਟ ਕਰਨ ਦਿੰਦੇ।
ਇੱਕ ਗੱਲ ਘਰੇ ਬੰਦਾ ਸੋਚੀ ਜਾਂਦਾ ਨਾ, ਇੱਥੇ ਚਲੋ ਆ ਗਿਆ ਬੰਦਾ ਇੰਨੇ ਦਾ ਟਾਈਮ ਲੰਘ, ਨਾਲੇ ਪੈਸੇ ਤਾਂ ਬਣਾ ਲਈਦੇ।
ਹੋਰ ਮੌਜਾਂ ਮੌਜਾਂ। ਹੋਰ ਆ ਮਾਲ ਮੂਲ ਗਿਣ ਲਓ ਸਾਰਾ ਮੰਡੀ ਦਾ,
ਮਾਲ ਮੂਲ ਬਾ ਵੇਖੀ ਜਾਂਦੇ ਜੀ ਸਾਰਾ ਆਪਣੇ ਭਾਈ ਕੋਕੋਨਟ।
ਗਿਣਤੀ ਗਿਣਤੀ ਕਰਿਆ ਕਰੋ ਮੰਡੀ ਸਾਰੀ ਦੀ ਵੀ ਕਿੰਨੀਆਂ ਗੱਡੀਆਂ ਪਿਆਜ਼ ਦੀਆਂ ਆਈਆਂ।
ਹੂੰ ਕਿੰਨੀਆਂ ਗੱਡੀਆਂ ਆਈਆਂ। ਤੇ ਆ ਕੀ ਰੇਟ ਆਈ ਕੋਕੋਨਟ ਹੀ ਪੂਰੇ
ਸਾਰਾ ਮਾਲ ਗਿਣ, ਇਹ ਮੇਰਾ ਮਾਲ ਨਹੀਂ ਭਰਾਵਾ, ਮੈਂ ਮਜ਼ਦੂਰ ਬੰਦਾ।
ਮਜ਼ਦੂਰ ਤਾਂ ਨਹੀਂ ਤੇ ਮਾਲਕ ਬਣੇ ਬੈਠੇ ਆ ਟੇਬਲ ਤੇ। ਠੀਕ ਆ, ਹੋਰ ਠੀਕ ਆ ਜੀ, ਐਵੇਂ ਸੇ ਤਾਂ ਚਲੋ ਆਜੋ ਬਾਈ ਅੱਗੇ ਚੱਲੀਏ, ਹੋਰ ਰੇਟ ਰੂਟ ਵੇਨੇ।
ਆ ਭਾਈ ਸਾਹਿਬ ਬੈਠੇ ਨਾਲ ਇੱਧਰ।
ਹੋਰ ਬਾਈ ਜੀ ਕੀ ਹਾਲ ਹੈ? ਆ ਨਾਲ ਹੀ ਬੈਠੇ ਬਾਈ ਜੀ। ਹੋਰ ਸੁਣਾਓ ਜੀ, ਕਿਵੇਂ ਆਪਣਾ ਬਾਈ ਕੋਕੋਨਟ?
ਠੀਕ ਹੈ ਜੀ। ਇਹ ਬਾਰਾਂ ਸੌ ਰੁਪਏ ਕੱਟਾ ਵੀਹ ਪੀਸ ਦਾ ਜੀ।
ਇਹ ਬਾਰਾਂ ਸੌ ਦਾ ਗੱਟਾ ਆ ਗਿਆ ਬਾਈ, ਵੀਹ ਪੀਸ, ਕੁਆਲਿਟੀ ਵਿਖਾ ਦੀ ਸ਼ਾਨਦਾਰ। ਤੇ ਇੰਨਾ ਮਾਲ ਆਇਆ ਬਾਈ ਆਪਣੇ ਕੋਲੇ ਜਾਣੀ ਅੱਜ?
ਹਾਂਜੀ ਹਾਂਜੀ।
ਠੀਕ ਹੈ, ਡੇਲੀ ਦਾ ਨਿਕਲੀ ਜਾਂਦਾ ਵਧੀਆ,
ਹਾਂ, ਦਸ ਪੰਦਰਾਂ ਕੱਟੇ ਨਿਕਲ ਜਾਂਦੇ ਰੋਜ਼ ਦੇ।
ਦਸ ਪੰਦਰਾਂ ਗੱਟੇ ਨਿਕਲੀ ਜਾਂਦੇ ਬਾਈ। ਤੇ ਇੱਧਰ ਨੂੰ ਅੱਜ ਗਗਨ ਮੜ ਜਾ, ਇੱਧਰ ਨੂੰ ਅੰਦਰ ਨੂੰ ਤੇ ਬਾਈ ਕੋਲੇ ਇੱਧਰ ਸਬਜ਼ੀ ਪਈ ਆ ਕਾਫੀ। ਬਾਈ ਸਬਜ਼ੀ ਆਪਣੇ ਇੱਧਰਲੀ ਕਿਹੜੀ ਰਹਿ ਗਈ ਤੇ ਬਾਹਰੋਂ ਕਿਹੜੀ ਕਿਹੜੀ ਆਈ ਜਾਂਦੀ ਹੈ?
ਇਹ ਸਾਰੀ ਬਾਹਰ ਦੀ ਹੈ, ਸ਼ਿਮਲੇ ਦੀ ਹੈ ਸ਼ਿਮਲਾ ਮਿਰਚ ਜਿਹੜੀ।
ਆਪਣੇ ਇੱਧਰ ਕੁਛ ਵੀ ਨਹੀਂ ਆਈ ਜਾਂਦਾ।
ਉੱਧਰੋਂ ਕੱਦੂ ਕੁੱਦੂ ਆਉਂਦੇ, ਭਿੰਡੀ ਆਉਂਦੀ ਹੈ।
ਕੱਦੂ ਇੱਧਰਲਾ ਦੇ ਨਾਲੇ ਫਿਰ ਵੀ ਮਹਿੰਗਾ ਬਾਈ।
ਆ ਮਹਿੰਗਾ ਕੀ ਹੈ ਨਾ, ਗਰਮੀਆਂ ਕਰਕੇ ਸਬਜ਼ੀ ਸੜ ਗਈ ਹੈ, ਉਹਦੇ ਕਰਕੇ ਫਸਲ ਘੱਟ ਹੈ ਤਾਂ ਮਹਿੰਗਾ ਹੈ।
ਹਾਂ, ਆਹ ਸਾਰੀ ਬਾਈ ਸ਼ਿਮਲੇ ਦੀ ਆ।
ਸਾਰੀ ਸ਼ਿਮਲੇ ਦੀ ਹੈ। ਪੰਜਾਹ ਤੋਂ
ਸ਼ਿਮਲਾ ਮਿਰਚ ਬਾਈ ਸ਼ਿਮਲੇ ਦੀ
ਮਟਰ ਅੱਸੀ ਰੁਪਏ ਕਿਲੋ, ਅੱਸੀ ਰੁਪਏ
ਅੱਸੀ ਰੁਪਈਏ ਕਿਲੋ ਬਾਈ ਮਟਰ ਦੇਈ ਜਾਂਦਾ।
ਪਾ ਲਾ ਪਾ।
ਜਿਹੜੇ ਮਟਰ ਬਾਈ ਵੈਸੇ ਅੱਸੀ ਰੁਪਈਏ ਕਿਲੋ ਜਿਹੜੇ ਚੱਲੀ ਜਾਂਦੇ ਇੱਥੇ ਫਿਲਹਾਲ। ਤੇ ਉਹ ਅੰਬ ਦਾ ਰੇਟ ਹੀ, ਅੰਬ ਬਾਈ ਤੀਹ ਰੁਪਈਏ ਕਿਲੋ ਜਿਹੜੀ ਕੁਆਲਿਟੀ ਤੇ ਬੀਨ ਫਲੀ ਆ ਗਈ ਜੀ,
ਅੰਬ ਤੀਹ ਰੁਪਏ ਕਿਲੋ ਜੀ। ਬੀਨ ਚਾਲੀ ਰੁਪਏ ਕਿਲੋ ਜੀ।
ਇਹ ਚਾਲੀ ਰੁਪਈਏ ਕਿਲੋ। ਇਹਦੀ ਭਰਤੀ ਕਿੰਨੀ ਹੁੰਦੀ ਹੈ ਜੀ?
ਇਹ ਚਾਲੀ ਬਿਆਲੀ ਕਿਲੋ ਹੁੰਦਾ ਗੱਟਾ ਜੀ,
ਚਾਲੀ ਬਿਆਲੀ ਕਿਲੋ ਬਾਈ ਇਹਦੀ ਭਰਤੀ ਹੁੰਦੀ ਆ। ਇਹਦੀ ਘੱਟੋ ਘੱਟ ਮੈਨੂੰ ਲੱਗਦਾ ਹੋਊਗੀ ਪੰਦਰਾਂ ਵੀਹ ਕਿਲੋ ਜੀ, ਸਤਾਰਾਂ ਅਠਾਰਾਂ ਕਿਲੋ ਦੀ ਇਹਦੀ ਭਰਤੀ ਹੋਊਗੀ।
ਬਸ ਸਤਾਰਾਂ ਅਠਾਰਾਂ ਕਿਲੋ ਹੁੰਦੀ ਹੈ ਜੀ।
ਤੇ ਮਟਰ ਦਾ ਲਿਫਾਫਾ ਹੁੰਦਾ ਜੀ ਮੈਨੂੰ ਲੱਗਦਾ ਇਹ ਵੀ,
ਨਹੀਂ, ਮਟਰ ਦੇ ਗੱਟੇ ਆਉਂਦੇ ਆ ਪੰਤਾਲੀ ਛਿਆਲੀ ਕਿਲੋ ਦੇ ਜੀ।
ਇਹ ਪੰਤਾਲੀ ਛਿਆਲੀ ਕਿਲੋ ਦੀ। ਤੇ ਆਪਾਂ ਵੈਸੇ ਘੱਟ ਦੇ ਦਿੰਦੇ ਹਾਂ ਨਾ, ਦਸ ਕਿਲੋ ਦੇ ਘੱਟ ਦੇ ਦਿੰਦੇ ਬਾਈ ਨੂੰ।
ਹਾਂਜੀ ਹਾਂਜੀ ਹਾਂ।
ਤੇ ਅਮਰੂਦ ਵੀ ਆਪਣੇ ਪਏ ਆ ਜੀ,
ਹਾਂ, ਅਮਰੂਦ ਤੀਹ ਰੁਪਏ ਤੋਂ ਲੈ ਕੇ ਸੱਠ ਰੁਪਏ ਕਿਲੋ ਤੱਕ ਵਿਕੇ।
ਵਿਖਾ ਕੇ ਆ ਗਗਨ ਕਨਾਂ ਦੀ ਸਾਰੀ ਕੁਆਲਿਟੀ। ਅਮਰੂਦ ਕਿੰਨਾ ਜੀ?
ਤੀਹ ਰੁਪਏ ਤੋਂ ਲੈ ਕੇ ਸੱਠ ਰੁਪਏ ਜੋ ਜੀ ਕੁਆਲਿਟੀ ਉਹਦੇ ਭਾਅ।
ਤੀਹ ਰੁਪਈਏ ਤੋਂ ਲੈ ਕੇ ਬਾਈ ਸੱਠ ਰੁਪਈਏ ਜਿਹੜਾ ਅਮਰੂਦ ਇਧਰ ਵਿਕੀ ਜਾਂਦਾ, ਗਗਨ ਵਿਖਾਈ ਜਾਂਦਾ ਉਹਦੇ। ਤੇ ਆ ਬਾਈ ਮੈਰੀ ਗੋਸ਼ ਆ ਗਏ ਪੰਜਾਹ ਰੁਪਈਏ ਕਿਲੋ ਜਿਹੜਾ ਬਾਈ ਮੈਰੀ ਗੋਸ਼ ਆ ਗਿਆ।
ਇਹ ਪੰਜਾਹ ਰੁਪਏ ਕਿਲੋ ਜੀ।
ਇਹ ਬਾਈ ਕਿੰਨੀਆਂ ਗੱਡੀਆਂ ਆਉਂਦੀਆਂ ਯਾਰ ਆਪਣੇ ਤੇ ਕਿੰਨਾ ਮਾਲ?
ਇਹ ਆਪਣੇ ਪੱਚੀ ਤੀਹ ਗੱਟੀਆਂ ਹੁੰਦੀਆਂ ਬਸ ਆਪਣੇ ਤਾਂ।
ਪੱਚੀ ਤੀਹ ਪੇਟੀਆਂ ਲੱਗ ਜਾਂਦੀਆਂ ਡੇਲੀ, ਪੱਚੀ ਤੀਹ ਪੇਟੀਆਂ ਫਰੀਦਕੋਟ ਸ਼ਹਿਰ ਦੇ ਵਿੱਚ ਵਿਕੀ ਜਾਂਦੀਆਂ ਤੁਹਾਡੇ ਕੋਲ।
ਹਾਂਜੀ ਹਾਂਜੀ ਹਾਂਜੀ। ਨਹੀਂ, ਫਰੀਦਕੋਟ ਦਾ ਸੌ ਸਵਾ ਸੌ ਵਿਕ ਜਾਂਦੀ, ਆਪਣੇ ਕੋਲ ਪੱਚੀ ਤੀਹ ਵਿਕਦੀਆਂ ਇੱਕ ਦੁਕਾਨ ਤੇ।
ਠੀਕ ਆ, ਯਾਨੀ ਵਧੀਆ ਰਿਸਪੌਂਸ ਆ ਰਿਹਾ ਇਹਨਾਂ ਦਾ, ਲੋਕ ਖਾਂਦੇ ਆ ਵਧੀਆ।
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਬੱਬੂ ਗੋਸ਼ੇ ਦੀ ਗੱਲ ਕਰੀਏ, ਉਹ ਪੰਜਾਹ ਰੁਪਈਏ ਕਿਲੋ ਬਈ ਜਿਹੜਾ ਇਹ ਵਿਕੀ ਜਾਂਦਾ ਫਿਲਹਾਲ।
ਪੰਜਾਹ ਰੁਪਏ ਕਿਲੋ ਜੀ।
ਇਹ ਆ ਗਈ ਫਰੀਦਕੋਟ ਦੀ ਮੰਡੀ, ਅੱਜ ਤਾਜ਼ੇ ਰੇਟ ਵੀਰਵਾਰ ਆ। ਤੇ ਚਾਨਣ ਜਿਹਾ ਆਉਣਾ ਸ਼ੁਰੂ ਹੋ ਗਿਆ, ਮੈਨੂੰ ਲੱਗਦਾ ਅੱਜ ਵੀ ਝੇੜੀ ਹੋਊਗੀ ਬਾਈ।
ਅੱਜ ਗਾਹਕ ਘੱਟ ਆ, ਜੇ ਮਹਾਰਾਣੀ ਦੀ ਸ਼ੋਭਾ ਯਾਤਰਾ ਨਹੀਂ ਝੰਡੇ ਦੀ, ਉਹਦੇ ਕਰਕੇ ਗਾਹਕ ਘੱਟ ਅੱਜ।
ਹਾਂਜੀ ਹਾਂਜੀ ਹਾਂਜੀ, ਉਹਦੇ ਕਰਕੇ ਗਾਹ ਘੱਟ ਆ। ਤੇ ਬਾਕੀ ਸਾਰੇ ਰੇਟ ਆਲ ਓਵਰ ਗਣਾ ਤੇ ਕੋਈ ਵੈਰਾਈਟੀ ਤਾਂ ਨਹੀਂ ਰਹਿ ਗਈ, ਨਿੰਬੂ ਤਾਂ ਨਹੀਂ ਆਪਣੇ।
ਨਿੰਬੂ ਨਹੀਂ ਹੈਗਾ ਜੀ।
ਤੇ ਉਹ ਬੰਦ ਗੋਭੀ ਕੀ ਵੇਗੀ?
ਬੰਦ ਹੋ ਗਈ ਤੀਹ ਰੁਪਏ ਕਿਲੋ ਜੀ।
ਬੰਦ ਗੋਭੀ ਬਾਈ ਵੇਗੀ ਤੀਹ ਰੁਪਈਏ ਕਿਲੋ, ਸਾਰੀਆਂ ਵੈਰਾਈਟੀਆਂ ਆਉਂਗੀਆਂ। ਹੋਰ ਬਾਊ ਜੀ ਠੀਕ ਆ, ਕਾਇਮ ਆ ਸਿਹਤਾਂ ਜੀ?
ਮਿਹਰਬਾਨੀ ਸਰ, ਮਿਹਰਬਾਨੀ, ਬਹੁਤ ਸ਼ੁਕਰ ਹੈ ਮਾਲਕ ਦਾ, ਵਧੀਆ।
ਚੱਲ ਤੇ ਬਾਈ ਦਾ ਇੱਧਰ ਵਿਖਾ ਦੀ ਭੈਰੋਂ ਫਰੂਟ ਕੰਪਨੀ ਬੋਰਡ ਵਿਖਾ ਦੀ। ਤੇ ਨੰਬਰ ਨੰਬਰ ਹੈਗਾ ਬਾਈ ਦਾ ਅਠਾਨਵੇਂ ਸੱਤ ਸਤਾਈ ਉਨਾਸੀ ਅੱਠ ਉਣੰਜਾ ਚੱਲਦਾ ਜੀ।
ਉਹ ਚਰਨ। ਹਾਂਜੀ ਹਾਂਜੀ ਹਾਂਜੀ।
ਲੈ ਬਈ ਨੰਬਰ ਆ ਗਿਆ ਸਕਰੀਨ ਤੇ, ਆ ਜਾਓ ਚੱਲੀਏ ਅੱਗੇ ਕਰਨ ਦੀ। ਤੇ ਹੋਰ ਵੈਰਾਈਟੀਆਂ ਵੇਖਦੇ ਆ ਬਾਈਆਂ ਕੋਲੇ ਚੱਲ ਕੇ ਆਉਂਦੇ ਆ ਵੀ ਕੀ ਕੁ ਚੱਲੀ ਜਾਂਦਾ ਵਾ। ਆਓ ਤੇ ਬਾਈ ਕੀ ਹਾਲ ਆ ਜੀ?
ਵਧੀਆ ਜੀ।
ਹੋਰ ਠੀਕ ਆ?
ਹਾਂਜੀ,
ਤੇ ਬਾਈ ਅੱਜ ਮੀਂਹ ਮੂੰਹ ਪਵਾਉਂਗੇ ਫਿਰ?
ਪਵਾਵਾਂਗੇ ਪਵਾਵਾਂਗੇ, ਮਾਤਾ ਰਾਣੀ ਦੀ ਮਿਹਰ ਹੀ ਹੋਊਗੀ ਅੱਜ, ਮਾਤਾ ਰਾਣੀ ਦੀ ਮਿਹਰ ਹੀ ਹੋਊਗੀ,
ਮੈਨੂੰ ਲੱਗਦਾ ਯਾਰ ਕੀ ਹਾਲ ਆ ਬਾਈ ਜੀ? ਹੋਰ ਭਰਾ ਠੀਕ ਆ? ਕੀ ਕੋ ਲਿਆਂਦਾ ਬਾਈ ਆਪਾਂ?
ਮੀਂਹ ਪੱਕਾ।
ਅੱਛਾ, ਤੇ ਬਾਈ ਕੋਲੇ ਇੱਧਰ ਅਮਰੂਦਾਂ ਦੇ ਰੇਟ ਵੈਸੇ ਪੁੱਛ ਹੀ ਲਏ।
ਆ ਬਈ ਬਾਗਾਂ ਦੇ ਪੇੜੇ ਆ ਗਿਆ ਬਾਈ, ਅਮਰੂਦ ਤੀਹ ਰੁਪਈਏ, ਤੀਹ ਰੁਪਈਏ ਕਿਲੋ ਬਾਈ।
ਜਿਹੜਾ ਬਾਈ ਇਹ ਨਿੰਬੂ ਆਏ ਤੇ ਆਪਣੇ ਆ ਗਏ, ਇਹ ਕਿੱਥੋਂ ਵਾਲੇ ਆ ਗਿਆ?
ਹਾਂਜੀ, ਇਹ ਸਿੱਖਾਂ ਵਾਲਾ ਬੀੜ।
ਇਹ ਕਿੱਥੋਂ ਵਾਲੇ ਆ ਗਏ? ਸਿੱਖਾਂ ਵਾਲੇ ਬੀੜ ਵਾਲੇ ਅਮਰੂਦ ਆ ਗਏ ਬਾਈ ਦੇ।
ਹਾਂ ਹਾਂ,
ਐ ਕਿਆ ਬਾਤ ਹੈ। ਆਹ ਕੀ ਰੇਟ ਹੈ? ਤੇ ਉਹ ਮੋਟਾ ਅਮਰੂਦ ਕੀ ਹੈ ਜੀ?
ਇਹ ਮੋਟਾ ਪੰਜਾਹ ਰੁਪਈਏ ਜੀ, ਇਹ ਤੀਹ ਰੁਪਈਏ ਜੀ।
ਠੀਕ ਆ, ਆਹ ਰੰਗ ਵੀ ਕੀ ਜਾਂਦਾ ਤੀਹ ਰੁਪਈਏ। ਤੇ ਹੋਰ ਕੀ ਕੋ ਲਿਆਂਦਾ?
ਹੈ ਖੰਡ ਵਰਗਾ ਮਿੱਠਾ ਜੀ।
ਹੋਰ ਕੀ ਕੋ ਲਿਆਂਦਾ ਭਾਈ?
ਹਾਂਜੀ, ਹੋਰ ਬੰਦ ਗੋਭੀ ਹੈਗੀ ਹੈ ਜੀ।
ਹੋਰ ਬੰਦ ਗੋਭੀ ਆਪਣੀ ਇੱਧਰ ਦੀ ਤਾਂ ਨਹੀਂ ਹੋਣੀ?
ਹੂੰ, ਹਾਂਜੀ ਹਾਂਜੀ,
ਬੰਦ ਹਾਂ, ਇਹ ਤਾਂ ਸਾਰੀ ਬਾਹਰ ਦੀ ਆਈ ਜਾਂਦੀ ਹੈ ਨਾ ਜੀ।
ਹਾਂ ਹਾਂ, ਆਪਣੀ ਭਿੰਡੀ, ਕੱਦੂ।
ਆਪਣੇ ਇੱਧਰ ਕੱਲਾ ਰਹਿ ਗਿਆ ਕੱਦੂ, ਕੱਦੂ ਕੱਦੂ ਵੀ ਖਤਮ ਹੀ ਆ, ਤਾਂ ਹੀ ਕੱਦੂ ਆ ਵੀ ਜਾ ਕੱਦੂ, ਤੇ ਕੱਲੀ ਮੇਰੇ ਹਿਸਾਬ ਨਾਲ ਭਿੰਡੀ ਰਹਿ ਗਈ ਇੱਧਰ, ਤਾਂ ਹੀ ਬਈ ਸਬਜ਼ੀ ਤੇਜ਼ ਆ ਸਾਰੀ ਬਾਹਰ ਦੀ ਆਈ ਜਾਂਦੀ, ਸ਼ਿਮਲੇ, ਸ਼੍ਰੀਨਗਰ, ਇੱਥੋਂ ਸਾਰੀਆਂ ਵਰਾਇਟੀਆਂ ਜਿਹੜੀਆਂ ਆਈ ਜਾਂਦੀਆਂ।
ਹਾਂਜੀ, ਭਿੰਡੀ ਰਹਿ ਗਈ ਬਣਾ।
ਹੋਰ ਸੁਣਾਓ, ਸਿੱਧਾ ਕਹਿ ਬਸ ਮਿਹਰਬਾਨੀ, ਤੁਸੀਂ ਪੁੱਛ ਲਈ ਆਈ ਪੀ ਲਈ ਬਾਈ।
ਹਾਂਜੀ, ਚਾਹ ਪਿਆਈਏ? ਨਹੀਂ ਨਹੀਂ ਨਹੀਂ।
ਠੀਕ ਆ ਬਾਈ ਜੀ, ਹੋਰ ਕਿਵੇਂ ਸਿੱਧਾ? ਲੈ ਬਾਈ ਆ ਜਾਓ ਇਹਨਾਂ ਦੀ। ਹੋਰ ਚੱਲਦੇ ਆ ਵੈਸੇ ਰੇਟ ਵਰਾਇਟੀਆਂ ਸਾਰੀਆਂ ਇੱਧਰ ਆਲ ਓਵਰ ਹੋ ਹੀ ਗਈਆਂ ਜੀ। ਤੇ ਇੱਧਰ ਅੰਬ ਵਾਹਵਾ ਕੁਆਲਿਟੀ ਦੇ ਪਏ ਇੱਧਰ, ਤੇ ਬਾਈ ਤੋਂ ਪੁੱਛੀਏ ਮਾੜਾ ਕੀ ਕਰੇ। ਕੀ ਹਾਲ ਆ ਬਾਈ? ਠੀਕ ਹੈ ਜੀ। ਆ ਬਾਈ ਅੰਬ ਕਿੱਥੋਂ ਸ਼ੁਰੂ ਹੋ ਕੇ ਕਿੰਨਾ ਪਿਆ ਆਪਣੇ ਕੋਲ ਹੈ?
ਇਹਦਾ ਕੰਮ ਦਾ ਪਿਆ ਜੀ, ਉਹ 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 ਵੇਖ ਲਓ ਪਿਆ ਆ।
ਹੈ ਆ ਤਾਜ਼ਾ ਤਾਜ਼ਾ ਕਿਹੜਾ? ਕੀ ਹਾਲ ਆ ਬਾਈ? ਹੋਰ ਠੀਕ ਆ ਭਰਾ?
ਬਹੁਤ ਹਾਂ ਵਧੀਆ, ਬਹੁਤ ਸੋਹਣੀਆਂ ਵੀਡੀਓ।
ਬਾਈ ਇਹਦਾ ਬਹੁਤ ਸੋਹਣੀਆਂ ਵੀਡੀਓ ਹੁੰਦੀਆਂ, ਰੋਜ਼ ਵੇਹਣੇ। ਕਿਹੜਾ ਪਿੰਡ ਆ ਬਾਈ?
ਹਾਂ, ਆਪਣਾ ਕਾਬਲ ਵਾਲਾ ਪਿੰਡ ਆ, ਮੈਂ ਰੋਜ਼ ਮੇਰੇ ਪਰਿਵਾਰ ਵੀ ਦੇਖਦਾ, ਸਾਰੇ ਅਸੀਂ ਦੇਖਦੇ ਸਾਰੇ।
ਠੀਕ ਆ, ਕਿਆ ਬਾਤ ਆ। ਹੋਰ ਭਰਾ ਕਹਿਣਾ ਸੀ ਤਾਂ ਵਾਹ, ਠੀਕ ਆ ਬਾਈ।
ਹਾਂ ਹਾਂ, ਵਧੀਆ ਬਾਈ, ਠੀਕ ਆ, ਓਕੇ ਵੱਡੇ।
ਤੇ ਆਜੋ ਬਾਈ ਇੱਧਰ ਹੋਰ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ। ਕੀ ਹਾਲ ਆ ਬਾਈ ਜੀ? ਹੋਰ ਭਰਾ ਠੀਕ ਹੈ ਜੀ?
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਸਿਹਤਾਂ ਜੀ? ਅੱਜ ਪਵਾਓਗੇ ਲੱਗਦਾ ਮੀਂਹ ਤੁਸੀਂ।
ਹਾਂਜੀ ਹਾਂਜੀ,
ਤੇ ਬਈ ਆਪਣੇ ਕੋਲੇ ਕੀ ਕੁਛ ਆਇਆ ਸੀ ਅੱਜ?
ਆਪਣੇ ਕੋਲ ਲੋਕਲ ਸਬਜ਼ੀ ਸਾਰੀ ਜੀ, ਭਿੰਡੀ, ਕੱਦੂ, ਕਰੇਲਾ, ਝਾੜ, ਸਾਰਾ ਵੈਰਾਈਟੀ, ਨਿੰਬੂ ਨੂੰਬੂ ਸਾਰਾ ਕੁਝ ਆਉਂਦਾ ਜੀ।
ਡਿੱਗਿਆ ਕਿਉਂ ਤੁਹਾਡੇ ਉੱਤੇ?
ਬਸ ਡਿੱਗਿਆ ਮੀਂਹ, ਡਿੱਗਿਆ ਜੀ ਬਾਬੇ ਨਾਨਕ ਦਾ ਜੀ, ਬਾਬੇ ਨਾਨਕ ਦਾ ਮੀਂਹ ਪੈ ਰਿਹਾ ਜੀ।
ਡਿੱਗਿਆ। ਲੈ ਬਈ ਕਣੀਆਂ ਆ ਗਈਆਂ ਇੱਧਰ। ਤੇ ਅਰਬੀ ਕੀ ਰੇਟ ਆ ਬਾਈ?
ਅਰਬੀ ਆ ਤੀਹ ਰੁਪਏ ਕਿਲੋ ਤੋਂ ਲੈ ਕੇ ਪੈਂਤੀ ਰੁਪਏ ਤੱਕ ਰੇਟ ਹੈ ਜੀ।
ਇਹ ਕਿੰਨੀ ਕੁ ਵਿਕੀ ਜਾਂਦੀ ਆਪਣੇ ਕੋਲੇ ਬਾਈ?
ਅਰਬੀ ਵਿਕੀ ਜਾਂਦੀ ਹੈ ਜੀ। ਹੁਣ ਮਾਤਾ ਮਾਂ ਮਾਈ ਦਾ ਮੇਲੇ ਸ਼ੁਰੂ ਹੋ ਗਏ, ਮਾੜਾ ਮੋਟਾ ਮੰਦਾ ਪੈ ਗਿਆ ਜੀ।
ਹਾਂ, ਮਾੜਾ ਮੋਟਾ ਮੰਦਾ ਪੈ ਗਿਆ। ਤੇ ਲਸਣ ਬਾਈ ਕੀ ਰੇਟ?
ਲਸਣ ਚੰਗਾ ਲਸਣ ਦੋ ਸੌ ਰੁਪਏ ਕਿਲੋ ਆ, ਬਰੀਕ ਲਸਣ ਸੌ ਰੁਪਏ ਕਿਲੋ ਹੈ ਜੀ,
ਬਰੀਕ ਲਸਣ ਸੌ ਰੁਪਈਏ, ਚੰਗਾ ਲਸਣ ਬਾਈ ਜੀ ਜਿਹੜਾ ਦੋ ਸੌ ਰੁਪਈਏ ਕਿਲੋ।
ਦੋ ਸੌ ਰੁਪਏ ਕਿਲੋ ਹੈ ਜੀ।
ਉਹ ਖਖੜੀ ਆ ਗਈ ਹਰੀ ਹਰੀ।
ਖੱਖੜੀਆਂ ਵੀਹ ਰੁਪਏ ਕਿਲੋ ਵੇਚਣੀਆਂ ਮੰਡੀ 'ਚ ਜੀ, ਅੱਗੇ ਪੰਦਰਾਂ ਹਜ਼ਾਰ ਵੀਹ ਹੋ ਗਈਆਂ ਜੀ, ਤੇਜ਼ ਹੋ ਗਈ।
ਇਹ ਆਪਣੇ ਕਿੱਧਰਲੀ? ਇੱਧਰਲੀ ਆਈ ਜਾਂਦੀ।
ਇਹ ਆਪਣਾ ਲੋਕਲ ਹੈ ਜੀ, ਇੱਧਰ ਸਾਦਿਕ ਦੇ ਨਾਲ ਪਿੰਡ ਹੈ ਜੀ ਕੌਣੀ ਜੀ ਉੱਥੋਂ।
ਠੀਕ ਆ, ਉੱਥੋਂ ਆਈ ਜਾਂਦੀ ਬਾਈ ਖੱਖੜੀ, ਇੱਧਰਲੀ ਆਈ ਜਾਂਦੀ ਆ।
ਹਾਂਜੀ,
ਫਿਲਹਾਲ ਜਿਹੜਾ ਕੱਦੂ, ਭਿੰਡੀ ਤੇ ਖੱਖੜੀ ਮੇਰੇ ਹਿਸਾਬ ਨਾਲ ਇੱਧਰਲੀ
ਕੱਦੂ ਭਿੰਡੀ, ਕੱਦੂ ਬੜਾ ਤੇਜ਼ ਹੈ ਜੀ, ਪੰਜਾਹ ਸੱਠ ਰੁਪਏ ਕੱਦੂ ਵੇਚਦਾ ਜੀ ਲੋਕਲ, ਲੋਕਲ ਕੱਦੂ ਜੀ।
ਇੱਥੇ ਫਿਲਹਾਲ ਅੱਜ। ਹੂੰ, ਤੇ ਜਿਹੜੀ ਇੱਧਰਲੀ ਵੈਰਾਈਟੀ ਉਹਦਾ ਥੋੜਾ ਥੋੜਾ ਫਰਕ, ਨਾਲੇ ਕੱਦੂ ਇੱਧਰਲਾ ਫਿਰ ਵੀ ਤੇਜ਼।
ਲੋਕਲ ਸਬਜ਼ੀਆਂ ਸਾਰੀਆਂ ਤੇਜ਼ ਆ ਬਾਈ ਜੀ, ਹਾਂ ਬਹੁਤ ਤੇਜ਼ ਆ, ਕੁਛ ਨਹੀਂ।
ਹੂੰ, ਲੋਕਲ ਸਬਜ਼ੀਆਂ ਬਾਈ ਤੇਜ਼ ਹੋਈਆਂ ਪਈਆਂ। ਤੇ ਬਾਈ ਝਾੜ ਕਰੇਲੇ ਰਹਿ ਗਏ ਸੀ ਆਪਣੇ,
ਚਾਰ ਕੇਲੇ ਬਾਈ ਜੀ ਅੱਸੀ ਰੁਪਏ ਵੇਚੇ ਜੀ, ਵੇਚੇ ਹੁਣੇ ਵਿਕੇ ਬਾਈ ਜੀ, ਤੜਕੇ ਚਾਰ ਵਜੇ ਮੰਡੀ ਲੱਗ ਜਾਂਦੀ ਵੀਰ ਜੀ।
ਹੈਗੇ ਆਪਣੇ ਕੋਲ? ਅੱਛਾ, ਅੱਸੀ ਰੁਪਏ। ਠੀਕ ਆ, ਝਾੜ ਕਰੇਲੇ ਬਹੁਤ ਘੱਟ ਆਉਂਦੇ ਆ ਲੈ ਥੋੜੇ ਜਿਹੇ।
ਬਹੁਤ ਘੱਟ ਘੱਟ ਪੈਰ ਫਸਲ ਹੁੰਦੀ ਕੱਲ।
ਹਾਂ, ਅੱਸੀ ਰੁਪਏ ਕਿਲੋ ਜਿਹੜੇ ਬਾਈ ਝਾੜ ਕਰੇਲੇ।
ਚਾਰ ਕਿਲੇ ਅੱਸੀ ਰੁਪਏ, ਚੋਲਾ ਫਲੀ ਪਝੱਤਰ ਅੱਸੀ ਰੁਪਏ ਕਿਲੋ ਜੀ, ਉਹ ਵੀ ਪਝੱਤਰ ਅੱਸੀ ਰੁਪਏ ਵੇਚੇ ਜੀ।
ਅੱਛਾ, ਉਹ ਵੀ ਅੱਗੇ ਸਾਰੇ। ਚੌਲਾ ਵੀ ਬਾਈ ਪਝੱਤਰ ਅੱਸੀ ਰੁਪਏ, ਉਹ ਵੀ ਇੱਥੋਂ ਦਾ ਜੀ ਲੋਕਲ ਆਈ ਜਾਂਦਾ ਬਾਈ, ਫਿਰ ਵੀ ਤੇਜ਼ ਆ।
ਆ ਲੋਕਲ ਆਈ ਸੌਦਾ ਜੀ ਆਪ
ਪਰ ਹਨਾ ਆਪਾਂ ਕਹਿ ਦਈਏ ਜੇ ਸ਼ਿਮਲੇ ਆਈ ਜਾਂਦਾ ਫਿਰ ਤਾਂ ਤੇਜ਼ ਹੋਣਾ ਹੀ ਹੋਣਾ।
ਨਾ ਨਾ ਕੋਈ ਸੌਦੇ ਲੋਕਲ ਸੌਦੇ ਇੰਨੇ ਤੇਜ਼ ਆ ਜੀ।
ਹੂੰ, ਲੋਕਲ ਬਾਈ ਫਸਲ ਘਟ ਗਈ ਬਾਈ, ਤੇ ਮੀਂਹ ਮੂੰਹ ਪਏ ਨਹੀਂ ਗੇ ਮੇਰੇ ਹਿਸਾਬ ਨਾਲ ਤਾਂ ਗਰਮੀ।
ਐਤਕੀ ਫਸਲ ਘੱਟ ਹੈ ਜੀ ਸਬਜ਼ੀ ਦੀ ਜੀ, ਮੀਂਹ ਪੈਂਦੀ ਨਹੀਂ ਪਈ ਜੀ। ਹੁਣ ਮਾਰਿਆ ਦੋ ਚਾਰ ਕਣੀਆਂ ਡਿੱਗੀਆਂ ਜੀ, ਉਹ ਵੀ ਬੰਦ ਹੋ ਜਾਣੀਆਂ। ਮੀਂਹ ਤਾਂ ਜਮਾਂ ਕਦੋਂ ਤੱਕ ਨਹੀਂ, ਅਸੀਂ ਚਮੰਡਾ ਜੀ ਵੀ ਤੱਕ ਹੋ ਆਏ ਆ, ਮੀਂਹ ਹੈਗਾ ਜੀ ਉਧਰ ਮੀਂਹ ਹੈ ਨਹੀਂ।
ਹੂੰ, ਤੇ ਉਹਦੇ ਕਰਕੇ। ਅੱਛਾ ਬਾਈ ਯਾਰ, ਸਾਰੇ ਆਲ ਓਵਰ ਹੀ ਕੰਮ।
ਚਿੰਤਪੁਰਨੀ ਸਭ ਗਰਮੀ ਹੈ ਜੀ ਸਾਰੇ, ਐਤਕੀ ਮੀਂਹ ਹੈ ਨਹੀਂ ਜੀ।
ਕੀ ਨਾਮ ਦੀ? ਠੀਕ ਹੈ ਭਾਈ, ਐਵੇਂ ਸਿੱਧਾ ਬਸ ਮਿਹਰਬਾਨੀ ਬਾਈ ਨੇ ਪੁੱਛ ਲਈ ਸੇਵਾ।
ਨਾ ਬਹੁਤ ਵਧੀਆ ਨਾ ਲੋਕੀ ਕੋਈ ਕਰਨ ਆਓ ਕੋਈ ਸੇਵਾ ਜੀ।
ਤੇ ਨੰਬਰ ਬੋਲ ਦੀ ਬਾਈ ਆਪਦਾ।
ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਉਣੰਜਾ ਜੀ ਅਠਵੰਜਾ ਚਾਰ ਸੌ ਸਤੱਤਰ, ਗੁਰੂ ਨਾਨਕ ਫਰੂਟ ਕੰਪਨੀ ਫਰੀਦਕੋਟ।
ਠੀਕ ਆ ਬਾਈ, ਕੋਈ ਵੀ ਗੱਲਬਾਤ ਪੁੱਛਣੀ ਹੈ ਜਾਂ ਗਾਂ ਵਿਆਹ ਸ਼ਾਦੀ ਦੇ ਸੀਜ਼ਨ ਆਉਂਦੇ, ਬਾਈ ਨੂੰ ਫੋਨ ਕਰ ਲਿਓ ਜੇ। ਸਿੱਧੀ ਗੱਡੀ ਪੈਲਸ ਪਰ ਕਿਰਾਇਆ ਲੱਗੂਗਾ ਜਿਹੜਾ ਮਾੜਾ ਮੋਟਾ ਲੱਗੂਗਾ।
ਹਾਂ ਬਾਤ ਸਿੱਧੀ ਪੈਲਸ ਕਿਰਾਇਆ ਲੱਗੂਗਾ, ਉਹ ਵੀ ਨਹੀਂ ਲਵਾਂਗੇ ਤੁਹਾਡੇ ਕਰਕੇ ਗੱਲ।
ਅੱਛਾ ਜੀ, ਠੀਕ ਆ ਬਾਈ ਜੀ, okay ਭਰਾ।
Okay sir, okay.
ਆਜੋ ਬਾਈ, ਰੇਟ ਸਾਰੇ ਬਾਈ ਨੇ ਗਿਣਾ ਦੇ ਵਧੀਆ। ਤੇ ਇੱਧਰ ਆਜੋ ਕਰਾਂ ਜੀ, ਹੋਰ ਚੱਲੀਏ ਤਾਜੇ ਤਾਜੇ ਰੇਟ ਜਿਹੜੇ ਪੁੱਛ ਕੇ ਆਉਣੇ ਆ ਜੀ। ਕੀ ਹਾਲ ਆ ਜੀ? ਹੋਰ ਕਿਵੇਂ ਸਿੱਧਾ ਜੀ ਚਲਾ ਦੀ ਵੀਡੀਓ। ਤੇ ਬਾਈ ਜੀ ਗੰਢੇ ਆਪਣੇ ਕੀ ਰੇਟ ਆ ਜੀ ਅੱਜ?
ਉਹੀ ਬਾਜ਼ਾਰ ਹੈ ਜੀ, ਉਹੀ ਭਾਅ, ਉਹੀ ਰੇਟ ਚੱਲੀ ਜਾਂਦਾ ਹਾਲੇ ਫਿਲਹਾਲ। ਕੋਈ ਨਾਸ ਕੀ ਹੁੰਦਾ ਆਪਣੇ ਕੋਲ।
ਨਾਸਕ ਆ ਗਿਆ ਆਪਣੇ ਕੋਲੇ? ਠੀਕ ਹੈ, ਕੀ ਰੇਟ ਵੀ ਗਿਆ ਜੀ?
ਚੌਂਤੀ ਪੈਂਤੀ ਰੁਪਏ ਜੀ।
ਠੀਕ ਹੈ, ਕਿੰਨੀ ਕੁ ਆਪਣੇ ਆ ਜਾਂਦੇ ਮਾਲ ਜੀ ਡੇਲੀ ਦਾ?
ਹਾਂਜੀ।
ਡੇਲੀ ਦਾ ਮਾਲ ਕਿੰਨਾ ਕੁ ਨਿਕਲੀ ਜਾਂਦਾ ਵਧੀਆ ਜੀ?
ਨਹੀਂ, ਸੇਲ ਹੀ ਹੈ ਨਹੀਂ।
ਸੇਲ ਘਟ ਗਈ ਤੇ ਰੇਟ ਫਿਰ ਵੀ ਬਈ ਯਾਰ ਇੰਨਾ ਚ ਤੇਜ਼ ਆ।
ਹੂੰ ਮੌਸਮ ਕਰਕੇ ਸੇ ਰੇਟ ਕਾ ਬਾਊ ਜੀ ਉਨਤਾਲੀ ਰੁਪਏ ਤੋਂ ਪੈਂਤੀ ਰੁਪਏ ਵਿਕੀ ਜਾਂਦਾ, ਚੌਂਤੀ ਵਿਕੀ ਜਾਂਦਾ, ਤੇਤੀ ਵਿਕੀ ਜਾਂਦਾ।
ਹੂੰ, ਤੇ ਆਊਗਾ ਘਟੂਗਾ ਕਿ ਨਹੀਂ ਇੰਨੇ ਰਹੂਗਾ?
ਤਾਂ ਹੀ ਕੁਛ ਨਹੀਂ, ਇਹ ਸਬਜ਼ੀ ਹੈ ਇਹ, ਇਹਦੀ ਕੋਈ ਜਾਤ ਨਹੀਂ ਹੁੰਦੀ ਸਬਜ਼ੀ ਦੀ।
ਠੀਕ ਆ। ਹੂੰ, ਤੇ ਆਪਣੇ ਦੂਜਾ ਵੀ ਆਉਂਦਾ ਬਈ ਰਾਜਸਥਾਨ ਦਾ,
ਰਾਜਸਥਾਨ ਤਾਂ ਬੰਦ ਹੋ ਗਿਆ ਨਾ ਅੱਜ ਕੱਲ੍ਹ।
ਕਈ ਮੰਗਾਉਂਦੇ ਵੈਸੇ ਉਹਦਾ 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 ਕੀ ਰੇਟ ਆ ਬਾਈ?
ਕੱਲਾ ਐਮ ਪੀ ਆਉਂਦਾ, ਐਮ ਪੀ ਆਉਂਦਾ, ਐਮ ਪੀ। ਉਹ ਅਠਾਈ ਤੋਂ ਸਤਾਈ ਅਠਾਈ ਰੁਪਏ ਭਾਅ ਆਉਂਦਾ ਜੀ।
ਸਤਾਈ ਅਠਾਈ ਰੁਪਏ ਉਹ ਚੱਲੀ ਜਾਂਦਾ ਬਾਈ, ਚੌਂਤੀ ਪੈਂਤੀ ਰੁਪਏ ਜਿਹੜਾ ਨਾਸਕ ਚੱਲੀ ਜਾਂਦਾ ਵੈਸੇ ਅਠੱਤੀ ਉਨਤਾਲੀ ਤੋਂ ਮੁੜਿਆ ਗਿਆ ਰੇਟ।
ਹੂੰ
ਫਿਲਹਾਲ ਇੱਥੇ ਬ੍ਰੇਕਾਂ ਲੱਗੀਆਂ ਹੋਈਆਂ ਲਗਾਤਾਰ, ਤੇ ਹੁਣ ਆਉਣ ਵਾਲੇ ਦਿਨਾਂ 'ਚ ਦੇਖਦੇ ਆ ਬਾਕੀ ਕੀ ਰੇਟ ਰਹਿੰਦਾ।
ਠੀਕ ਹੈ।
ਕੁਆਲਿਟੀ ਬਾਈ ਸ਼ਾਨਦਾਰ ਕਿਹੜੀ ਪਈ ਆਪਣੇ ਕੋਲ?
ਸਾਰਾ ਟੌਪ ਦੀ ਕੁਆਲਿਟੀ ਉਹ ਪਈ ਨਾਸਕ ਦੀ।
ਉਧਰ ਵਿਖਾ ਦੀ ਗਗਨ ਕੁਆਲਿਟੀ ਮੜੀ ਆ ਬਾਈ ਕੋਲੇ। ਤੇ ਜੇ ਗੰਢਿਆਂ ਦਾ ਮੰਨ ਲਓ ਮਾਲ ਤੁਹਾਨੂੰ ਚਾਹੀਦਾ ਬਈ, ਲੈਸ ਹੋ ਜੂ ਮੌਕੇ ਤੇ ਮਾੜਾ ਮੋਟਾ।
ਮੌਕੇ ਤੇ ਹੈ ਨਹੀਂ, ਮੌਕੇ ਦਾ ਮਤਲਬ ਮੌਕਾ ਹੀ ਹੁੰਦਾ ਨਾ, ਜਦੋਂ ਹੋਊਗਾ ਆਪਾਂ ਕਰ ਲਾਂਗੇ।
ਹਾਂ, ਤੇ ਭਾਈ ਨੰਬਰ ਕਿੰਨਾ ਆਪਣਾ?
ਹੈ ਜੀ।
ਨੰਬਰ, ਫੋਨ ਨੰਬਰ
ਛਿਆਨਵੇਂ ਚਾਰ ਸੌ ਸਤਾਹਠ ਤੇਰਾਂ ਹਜ਼ਾਰ।
ਛਿਆਨਵੇਂ ਚਾਰ ਸੌ ਅਠਾਹਠ ਤੇਰਾਂ ਹਜ਼ਾਰ ਨੰਬਰ ਆ ਗਿਆ ਬਾਈ ਸਕਰੀਨ ਤੇ। ਤੇ ਗੱਲਬਾਤ ਕਰਨੀ ਹੋਵੇ ਪਿਆਜ਼ ਬਾਰੇ ਤੇ ਬਾਊ ਜੀ ਨਾਲ ਕਰ ਸਕਦੇ। ਹੋਰ ਬਾਈ ਠੀਕ ਆ, ਕਿਵੇਂ ਸੇ ਤਾਂ?
ਵਧੀਆ ਵਧੀਆ।
ਅੱਜ ਮੌਸਮ ਜਿਹਾ ਲੱਗਦਾ ਮੀਂਹ ਆਊਗਾ, ਕਹਿੰਦੇ ਭੱਜ ਨਾ ਜਾਵੇ।
ਹਾਂ, ਉਹ ਆਈ ਜਾਂਦਾ ਪਿੱਛੇ, ਵੇਖ ਤਾਂ ਸਹੀ। ਆਈ ਜਾਂਦਾ।
ਹਾਂ, ਫੁੱਲ ਆ ਗਿਆ। ਲੈ ਬਾਈ ਆਜੋ ਕਰਾਂ ਦੀ, ਹੁਣ ਇਹ ਵੀਡੀਓ ਬਣਾਉਣ ਆਏ ਸੀਗੇ ਤੇ ਫੁੱਲ ਮੀਂਹ ਲੈ ਪਿਆ, ਆਜੋ ਕਰਾਂ ਦੀ ਚੱਲੀਏ ਤੇ ਹੋਰ ਗੱਲਬਾਤ ਕਰਨੀ ਹੈ। ਤੇ ਇੱਧਰ ਵੇਣੇ ਵੀ ਆਇਆ ਵਿਖਾਈਏ ਮੀਂਹ ਤੇ ਚੱਲ ਗਏ। ਲੈ ਬਈ ਚੁੱਪ ਰਹੋ ਤੁਹਾਡੀ ਪੁਆਇੰਟ ਚੰਗਾ ਹੋਇਆ ਯਾਰ, ਗਰਮੀ ਨਿਕਲੂਗੀ ਮੜੀ ਜੀ। ਲਓ ਬਾਈ, ਇਹ ਸੀਗੇ ਅੱਜ ਦੇ ਫਰੀਦਕੋਟ ਦੇ ਰੇਟ ਤਾਜੇ ਤਾਜੇ। ਲਾਈਕ ਕਰਦਿਆ ਕਰੋ ਵੀਡੀਓ, ਸ਼ੇਅਰ ਕਰਦਿਆ ਕਰੋ, ਕਮੈਂਟ ਜ਼ਰੂਰ ਕਰਦਿਆ ਕਰੋ। ਬਾਕੀ ਇਧਰ ਮੀਂਹ ਆ ਗਿਆ, ਮੀਂਹ ਦਾ ਤੁਹਾਨੂੰ ਸ਼ਾਰਟ ਜਿਹਾ ਵਿਖਾਉਂਦੇ, ਇਧਰ ਵਿਖਾਈ ਕਰਾਂ ਦੀ ਕਿਆ ਬਾਤ ਹੀ ਆ, ਸਿਰਾ ਲੱਗ ਗਿਆ ਗਗਨ ਹੈ, ਘੈਂਟ ਲੱਗਿਆ ਪਿਆ ਨਾ ਕੰਮ, ਐਂਡ ਹੋ ਗਿਆ। ਕਹਿੰਦੇ ਮੀਂਹ ਦੇ ਵਿੱਚ ਖੜੇ ਆ। ਚੋਬਰੋ ਵੀਡੀਓ ਨੂੰ ਲਾਈਕ ਕਰਦਿਆ ਕਰੋ, ਕਮੈਂਟ ਜ਼ਰੂਰ ਕਰਦਿਆ ਕਰੋ। ਵੀਰ ਭਰਾ ਕਿੱਥੋਂ ਕਿੱਥੋਂ ਜਿਹੜੇ ਆ ਵੀਡੀਓ ਦੇਖ ਰਹੇ ਆ ਬਾਈ ਜੀ।